ਨਾਮ ਦੇ ਉੱਪਰ ਅੱਜ ਤੱਕ ਅਸੀਂ ਤਿੰਨ ਸੌ ਇਕਹੱਤਰ ਡੈੱਡ ਬੋਡੀਆਂ ਜਿਹੜੀਆਂ ਹੁਣ ਤੱਕ ਜਿਹੜਾ ਅਸੀਂ ਪੂਰਾ ਜਿਹੜਾ ਉਹਨਾਂ ਦਾ ਕਿਰਿਆਕਰਮ ਕੀਤਾ, ਤਿੰਨ ਸੌ ਇਕਹੱਤਰਾਂ ਦੇ ਵਿੱਚੋਂ ਦੋ ਸੌ ਉਣੰਜਾ ਮ੍ਰਿਤਕ ਦੇਹਾਂ ਅਸੀਂ ਭਾਰਤ ਭੇਜੀਆਂ ਨੇ। ਇੱਕ ਸੌ ਬਾਈਆਂ ਦਾ ਜਿਹੜਾ ਦਾਹ ਸੰਸਕਾਰ ਅਸੀਂ ਫਰਾਂਸ ਦੇ ਵਿੱਚ ਕੀਤਾ ਆ। ਵੀ ਆਪਾਂ ਮੰਤਰੀਆਂ ਕੋਲ ਜਾਂਦੇ, ਐਮ ਐਲ ਏ ਕੋਲ ਜਾਂਦੇ ਵੀ ਸਾਡੀ ਇੱਥੋਂ ਡੈੱਡ ਬੋਡੀ ਮੰਗਵਾ ਕੇ ਦਿਓ, ਸਾਡੇ ਲੜਕਾ ਐਕਸਪਾਇਰ ਹੋ ਗਿਆ ਜਾਂ ਭਰਾ ਐਕਸਪਾਇਰ ਹੋ ਗਿਆ। ਅਸੀਂ ਉਹਨਾਂ ਦੀ ਸਿਫਾਰਿਸ਼ ਤੋਂ ਬਿਨਾਂ ਇਹ ਕੰਮ ਕਰਦੇ ਹਾਂ ਔਰ ਟੋਟਲ ਖਰਚੇ ਦਾ ਪ੍ਰਬੰਧ ਅਸੀਂ ਆਪਣੇ ਕੋਲੋਂ ਜਿਹੜਾ ਕਰਦੇ ਹਾਂ।
ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਕਰਦਿਆਂ ਨੂੰ ਇਹ?
ਇਹ ਦੋ ਹਜ਼ਾਰ ਤਿੰਨ 'ਚ ਪਹਿਲਾ ਕੇਸ ਅਸੀਂ ਸੋਲਵ ਕੀਤਾ ਸੀ ਤੇ ਅੱਜ ਦੋ ਹਜ਼ਾਰ ਤੇਈ ਆ ਗਿਆ, ਚੌਵੀ ਚੜ੍ਹ ਗਿਆ।
ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਵੀ ਲੈ ਕੇ ਧਰਨਾ ਲਗਾਇਆ ਆ, ਤੁਸੀਂ ਉਸ ਦੇ ਵਿੱਚ ਵੀ ਸ਼ਾਮਿਲ ਰਹੇ ਹੋ।
ਉਹ ਮੈਂ ਸਤਵੰਜਾ ਦਿਨ ਦੀ ਭੁੱਖ ਹੜਤਾਲ, ਕੇਜਰੀਵਾਲ ਨੇ ਮੇਰੀ ਭੁੱਖ ਹੜਤਾਲ ਤੁੜਵਾਈ ਸੀ।
ਚੁਰਾਸੀ ਦੇ ਇਨਸਾਫ ਲਈ ਵੀ ਮੰਗ।
ਜੋ ਉਹਦੇ ਵਾਸਤੇ, ਉਹ ਦੰਗਾ ਪੀੜਤਾਂ ਵਾਸਤੇ। ਤੇ ਉਦੋਂ ਭੁੱਲਰ ਜਿਹੜਾ ਉਹ ਮੇਰੀ ਜਦੋਂ ਫੈਸਲਾ, ਉਦੋਂ ਉਹਨਾਂ ਨੇ ਰਿਹਾ ਕਰਨ ਦੀ ਬਜਾਏ ਉਹਨਾਂ ਨੇ ਚਾਲ ਖੇਡੀ, ਉਹਨੂੰ ਇੱਥੇ ਅੰਮ੍ਰਿਤਸਰ ਜਿਹੜਾ ਉਹ ਚੇਂਜ ਕਰ ਦਿੱਤਾ। ਤੇ ਉਦੋਂ ਦਿੱਲੀ ਸਰਕਾਰ ਨੇ ਕਰਨਾ ਸੀ ਉਹਨੂੰ ਰਿਹਾ, ਤੇ ਉਦੋਂ ਮੇਰਾ ਖਿਆਲ ਬਾਦਲ ਸਾਹਿਬ ਨੇ ਜਾਂ ਕਿੰਨੇ ਕੋਈ ਚਾਲ ਖੇਡੀ ਵੀ ਇਹ ਬੰਦਾ ਰਿਹਾ ਹੋ ਚੱਲਿਆ ਤੇ ਨਾ ਹੋ ਜਾਣਾ ਕੇਜਰੀਵਾਲ ਦਾ। ਉਹ ਸਿਆਸਤ ਵਿੱਚ ਆ ਗਈ, ਉਹਨਾਂ ਨੇ ਉੱਥੋਂ ਆਰਡਰ ਕਰਵਾ ਕੇ ਉਹਨੂੰ ਪੰਜਾਬ ਬਦਲੀ ਕਰਵਾ ਲਈ, ਜੇਲ੍ਹ ਬਦਲੀ ਕਰਵਾ ਲਈ। ਮੈਂ ਦੋਸ਼ੀ ਠਹਿਰਾਉਣਾ ਜਿਹੜਾ ਸਾਡਾ ਪੋਲੀਟੀਕਲ ਸਿਸਟਮ ਹੈ ਨਾ, ਇਹ ਸਾਡੇ ਪੋਲੀਟੀਕਲ ਸਿਸਟਮ ਕਰਕੇ ਸਾਡੇ ਬੰਦੀ ਸਿੰਘ ਰਿਹਾ ਨਹੀਂ ਹੋਏ। ਉਹਨਾਂ ਦਾ ਬਾਬੇ ਰਾਮ ਰਹੀਮ ਦਾ ਉਹਦੇ ਪਿੱਛੇ ਜਿਹੜੇ ਚੇਲੇ ਚਾਟਕੇ ਨੇ ਉਹਨਾਂ ਦਾ ਕਿੰਨਾ ਇੱਕ ਆ, ਉਹ ਕੋਈ ਕਿਸੇ ਦੇ ਵਿਰੁੱਧ ਗੱਲ ਨਹੀਂ ਕਰਦੇ। ਸਾਡੀਆਂ ਸੰਸਥਾਵਾਂ ਇੰਨੀਆਂ ਕੁ ਜ਼ਿਆਦੀਆਂ ਨੇ ਕਿ ਜੇ ਇੱਕ ਸੰਸਥਾ ਕੋਈ ਮਸਲਾ ਹੱਲ ਕਰਵਾਉਂਦੀ ਆ, ਦੂਜੀਆਂ ਉਹਦੀਆਂ ਲੱਤਾਂ ਖਿੱਚਦੀਆਂ ਵੀ ਇਹਦੇ ਸਿਰ ਚਿਹਰਾ ਕਿਉਂ ਵੱਜੇ। ਸਾਡੀ ਜਿਹੜੀ ਆਪਸੀ ਖਿੱਚੋਤਾਣ ਕਰਕੇ ਸਾਡੇ ਜਿਹੜੇ ਬੰਦੀ ਸਿੰਘ ਅੱਜ ਤੱਕ ਰਿਹਾ ਨਹੀਂ ਹੋਏ। ਵੀ ਇਹ ਕਾਨੂੰਨ ਤਾਂ ਹੋ ਹੀ ਨਹੀਂ ਸਕਦਾ ਵੀ ਤੁਸੀਂ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਜੇਲ੍ਹ 'ਚ ਕੱਟੋ ਤੇ ਤੁਹਾਨੂੰ ਰਿਹਾ ਨਾ ਕੀਤਾ ਜਾਵੇ। ਕਾਨੂੰਨ ਕਿੱਧਰ ਦਾ ਆ? ਇਹ ਕਹਿ ਦਿੰਦੇ ਵੀ ਇਹਨਾਂ ਤੋਂ ਸਾਨੂੰ ਖਤਰਾ ਆ, ਤੇ ਉਹ ਜਿਹੜਾ ਬਾਬਾ ਰਾਮ ਰਹੀਮ ਉਹ ਤੋਂ ਇਹਨਾਂ ਨੂੰ ਖਤਰਾ ਕੋਈ ਨਹੀਂ, ਜਿਹੜਾ ਰੋਜ਼ ਤੀਜੇ ਦਿਨ ਕੋਈ ਨਾ ਕੋਈ ਬਲਾਤਕਾਰ ਕਰਦਾ ਸੀ। ਕੀ ਗੱਲ ਹੁਣ ਇਹੋ ਜਿਹਾ ਬੰਦਾ ਹੁਣ ਬਲਾਤਕਾਰ ਨਹੀਂ ਕਰ ਸਕਦਾ? ਤੇ ਇਹੋ ਹੀ ਹੁੰਦਾ ਸੀ, ਇੱਕ ਰਾਜਨੀਤਿਕ ਪਾਉਂਦਾ ਸੀ ਵੀ ਤੂੰ ਭੁੱਖ ਹੜਤਾਲ ਅਜੇ ਤੱਕ ਨਹੀਂ ਤੋੜਨੀ ਜਦੋਂ ਤੱਕ ਅਸੀਂ ਨਹੀਂ ਤੈਨੂੰ ਕਹਿੰਦੇ। ਦੂਜੇ ਨੇ ਆਉਣਾ, ਨਹੀਂ ਜੀ ਤੂੰ ਤੋੜ ਕੇ ਪਾਸੇ ਕਰ, ਤੂੰ ਮਰਨਾ ਜ਼ਰੂਰ ਹੈ। ਬਸ ਇਹੋ ਜਿਹੀਆਂ ਗੱਲਾਂ ਮੇਰੇ ਨਾਲ ਬਹੁਤ ਜ਼ਿਆਦੀਆਂ ਵਾਪਰੀਆਂ ਜਿਹੜੀਆਂ ਮੈਂ ਸਾਰੀਆਂ ਗੱਲਾਂ ਨਹੀਂ ਦੱਸ ਸਕਦਾ।
ਆਏ ਦਿਨ ਖਬਰਾਂ ਸੁਣਨ ਨੂੰ ਮਿਲਦੀਆਂ, ਵੇਖਣ ਨੂੰ ਮਿਲਦੀਆਂ ਕਿ ਵਿਦੇਸ਼ ਦੀ ਧਰਤੀ ਤੇ ਪੈਸਾ ਕਮਾਉਣ ਗਿਆ ਕੋਈ ਨੌਜਵਾਨ ਸਵਾਸ ਪੂਰੇ ਕਰ ਗਿਆ ਅਤੇ ਉੱਥੇ ਹੀ ਰਹਿ ਗਿਆ। ਉੱਥੋਂ ਵਾਪਸ ਆਉਣਾ ਇੰਨਾ ਔਖਾ ਹੋ ਜਾਂਦਾ, ਪਿੱਛੇ ਪਰਿਵਾਰਕ ਮੈਂਬਰ ਰੋਂਦੇ ਕੁਰਲਾਉਂਦੇ ਰਹਿੰਦੇ ਨੇ ਕਿ ਕਿਸੇ ਤਰ੍ਹਾਂ ਉਹਨਾਂ ਦਾ ਭੇਜਿਆ ਜਵਾਨ ਪੁੱਤ ਧੀ ਵਾਪਸ ਆ ਜਾਵੇ ਉਹਨਾਂ ਦੇ ਕੋਲ, ਜਿਸ ਅਵਸਥਾ ਦੇ ਵਿੱਚ ਵੀ ਹੈ, ਭਾਵੇਂ ਉਹ ਇੱਕ ਮ੍ਰਿਤਕ ਦੇਹ ਵੀ ਹੈ, ਉਹਨਾਂ ਕੋਲ ਪਹੁੰਚ ਜਾਵੇ ਤਾਂ ਕਿ ਉਹ ਅੰਤਿਮ ਵਿਦਾਇਗੀ ਆਪਣੇ ਲਾਡਲੇ ਨੂੰ ਦੇ ਸਕਣ, ਆਪਣੇ ਕਿਸੇ ਰਿਸ਼ਤੇਦਾਰ ਨੂੰ ਦੇ ਸਕਣ। ਔਰ ਉਹ ਚੀਜ਼, ਉਹ ਪ੍ਰੋਸੈਸ ਇੰਨੀ ਜ਼ਿਆਦਾ ਔਖੀ ਹੋ ਚੁੱਕੀ ਹੈ ਕਿ ਸ਼ਾਇਦ ਉਹਨਾਂ ਲੋਕਾਂ ਨੂੰ ਢੋਈ ਨਹੀਂ ਮਿਲਦੀ ਪਈ, ਉਹਨਾਂ ਲੋਕਾਂ ਨੂੰ ਕੋਈ ਰਾਹ ਨਹੀਂ ਮਿਲਦਾ ਪਿਆ, ਕੋਈ ਹੱਥ ਪੱਲਾ ਨਹੀਂ ਫੜਦਾ ਪਿਆ। ਪਰ ਉੱਥੇ ਹੀ ਜਿੰਨਾ ਮਰਜ਼ੀ ਹਨੇਰਾ ਹੋਵੇ, ਕਿਤੇ ਨਾ ਕਿਤੇ ਇੱਕ ਲੋ, ਇੱਕ ਲਾਟ ਜਲਦੀ ਜ਼ਰੂਰ ਨਜ਼ਰ ਆਉਂਦੀ ਹੈ। ਉਹੋ ਜਿਹੀ ਇੱਕ ਸ਼ਖਸ ਨਾਲ ਤੁਹਾਨੂੰ ਮਿਲਾਉਣਾ ਚਾਹੁੰਦੇ ਹਾਂ। ਆਪ ਇਕਬਾਲ ਸਿੰਘ ਭੱਟੀ ਉਹਨਾਂ ਦਾ ਨਾਮ ਹੈਗਾ ਔਰ ਫਰਾਂਸ ਰਹਿੰਦੇ ਨੇ। ਹੁਣ ਤੱਕ ਤਿੰਨ ਸੌ ਇਕਹੱਤਰ ਦੇ ਕਰੀਬ ਮ੍ਰਿਤਕ ਦੇਹਾਂ ਜਿਹੜੀਆਂ ਨੇ, ਉਹਨਾਂ ਦਾ ਜਾਂ ਤਾਂ ਦੇਹ ਸੰਸਕਾਰ ਕਰ ਚੁੱਕੇ ਨੇ ਜਾਂ ਤਾਂ ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾ ਚੁੱਕੇ ਨੇ। ਹੁਣ ਤੱਕ ਦਾ ਇਹ ਵੱਡਾ ਅੰਕੜਾ ਪਾਰ ਕਿਸ ਤਰ੍ਹਾਂ ਕੀਤਾ ਔਰ ਹੁਣ ਤੱਕ ਜੋ ਕੁਝ ਹਾਸਲ ਕੀਤਾ, ਜੋ ਕੁਝ ਸੇਵਾ ਕਰ ਸਕੇ ਨੇ, ਉਹ ਕਿਸ ਤਰ੍ਹਾਂ ਹੋ ਸਕਿਆ, ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਦੁਬਾਰਾ ਇੱਥੇ ਆਏ ਨੇ। ਜਦੋਂ ਕਦੀ ਵੀ ਭਾਰਤ ਆਉਂਦੇ ਨੇ, ਪੰਜਾਬ ਆਉਂਦੇ ਨੇ, ਤਾਂ ਉਹਨਾਂ ਦੇ ਕੋਲ ਕੋਈ ਦੁੱਖ ਭਰੀ ਖਬਰ ਹੀ ਹੁੰਦੀ ਆ। ਅੱਜ ਫਿਰ ਉਹੀ ਅਵਸਥਾ ਸੀ, ਉਹੀ ਚੀਜ਼ਾਂ ਸੀ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਕੀ ਮਜਮੂਨ ਸੀਗਾ। ਭੱਟੀ ਸਾਹਿਬ, ਮੈਂ ਖੁਸ਼ ਨਹੀਂ ਕਹਿ ਸਕਦਾ ਕਿਉਂਕਿ ਇਹ ਹਾਲਾਤ ਇਹੋ ਜਿਹੇ ਨੇ, ਪਰ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ। ਮੈਨੂੰ ਬਹੁਤ ਖੁਸ਼, ਮੈਂ ਖੁਸ਼ਕਿਸਮਤ ਸਮਝਦਾ ਕਿ ਤੁਹਾਨੂੰ ਮਿਲਿਆ।
ਸਭ ਤੋਂ ਪਹਿਲਾਂ ਜੀ ਤੁਹਾਡਾ ਧੰਨਵਾਦ ਕਿ ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਹੋ ਤੇ ਜਿਹੜਾ ਇਹਨਾਂ ਦੁਖੀ ਪਰਿਵਾਰਾਂ ਦਾ ਦੁੱਖੜਾ ਜਿਹੜਾ ਤੁਸੀਂ ਲੋਕਾਂ ਦੇ ਨਾਲ ਜਿਹੜਾ ਸਾਂਝਾ ਕਰ ਰਹੇ ਹੋ। ਤੇ ਮੇਰੀ ਸੰਸਥਾ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਮੇਰੀ ਸੰਸਥਾ ਔਰਰ ਡਾਊਨ ਜੋ ਅਸੀਂ ਫਰਾਂਸ ਦੇ ਵਿੱਚ ਰਜਿਸਟਰ ਕਰਵਾਈ ਹੋਈ ਆ, ਉਹਦੇ ਨਾਮ ਦੇ ਉੱਪਰ ਅੱਜ ਤੱਕ ਅਸੀਂ ਤਿੰਨ ਸੌ ਇਕਹੱਤਰ ਡੈੱਡ ਬੋਡੀਆਂ ਜਿਹੜੀਆਂ ਹੁਣ ਤੱਕ ਜਿਹੜਾ ਅਸੀਂ ਪੂਰਾ ਜਿਹੜਾ ਉਹਨਾਂ ਦਾ ਕਿਰਿਆਕਰਮ ਕੀਤਾ। ਤਿੰਨ ਸੌ ਇਕਹੱਤਰਾਂ ਦੇ ਵਿੱਚੋਂ ਦੋ ਸੌ ਉਣੰਜਾ ਮ੍ਰਿਤਕ ਦੇਹਾਂ ਅਸੀਂ ਭਾਰਤ ਭੇਜੀਆਂ ਨੇ, ਇੱਕ ਸੌ ਬਾਈਆਂ ਦਾ ਜਿਹੜਾ ਦਾਹ ਸੰਸਕਾਰ ਅਸੀਂ ਫਰਾਂਸ ਦੇ ਵਿੱਚ ਕੀਤਾ ਆ। ਔਰ ਇਹਦੇ ਵਿੱਚੋਂ ਜਿਹੜੀਆਂ ਨੜਿਨਵੇਂ ਮ੍ਰਿਤਕ ਦੇਹਾਂ ਤਿੰਨ ਸੌ ਇਕਹੱਤਰਾਂ ਦੇ ਵਿੱਚ, ਉਹਦਾ ਟੋਟਲ ਖਰਚਾ ਭਾਰਤੀ ਐਮਬੈਸੀ ਨੇ ਕੀਤਾ ਆ। ਬਾਕੀ ਦੀਆਂ ਜਿਹੜੀਆਂ ਡੈੱਡ ਬੋਡੀਆਂ ਜਿਹੜਾ ਉਹਨਾਂ ਦਾ ਜਿਹੜਾ ਖਰਚਾ ਆ, ਉਹ ਉੱਥੋਂ ਜਿਹੜੇ ਪ੍ਰਮ- ਫਰਾਂਸ ਦੇ ਪ੍ਰਮੁੱਖ ਗੁਰਦੁਆਰੇ ਨੇ ਜਾਂ ਉੱਥੋਂ ਦੀ ਜਿਹੜੀ ਸਾਧ ਸੰਗਤ ਹੈ ਜਾਂ ਜਿਹੜੇ ਸਾਡੀ ਸੰਸਥਾ ਦੇ ਮੈਂਬਰ ਨੇ, ਸਾਰੇ ਰਲ ਮਿਲ ਕੇ ਅਸੀਂ ਉਹ ਜਿਹੜਾ ਉਹ ਖਰਚਾ ਜਿਹੜਾ ਪੂਰਾ ਕਰਦੇ ਹਾਂ ਤੇ ਅਸੀਂ ਜਿਹੜਾ ਦਾਹ ਸੰਸਕਾਰ ਕਰਦੇ ਹਾਂ ਜਾਂ ਮ੍ਰਿਤਕ ਦੇਹ ਭਾਰਤ ਭੇਜਦੇ ਹਾਂ। ਇਹਦੇ ਵਿੱਚ ਕਦੀ ਵੀ ਅਸੀਂ ਜਿਹੜੇ ਸੰਬੰਧਿਤ ਪਰਿਵਾਰ ਹੁੰਦੇ ਨੇ, ਦੁਖੀ ਪਰਿਵਾਰ ਹੁੰਦੇ ਨੇ, ਉਹਨਾਂ ਦਾ ਖਰਚਾ ਅਸੀਂ ਅੱਜ ਤੱਕ ਨਹੀਂ ਕਰਵਾਇਆ। ਆਉਣ ਵਾਲੇ ਸਮੇਂ 'ਚ ਮੈਂ ਕਹਿ ਨਹੀਂ ਸਕਦਾ ਤੇ ਨਾ ਹੀ ਅਸੀਂ ਕਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸੰਬੰਧਿਤ ਦੁਖੀ ਪਰਿਵਾਰ ਨੇ ਉਹ ਆਪਣੇ ਕੋਲੋਂ ਕੋਈ ਖਰਚਾ ਕਰਨ। ਅਸੀਂ ਜਿਵੇਂ ਸਰਕਾਰ ਕਹਿੰਦੀ ਕਿ ਅਸੀਂ ਜਿਹੜੀ ਫ੍ਰੀ ਡੈੱਡ ਬੋਡੀ, ਆਪਾਂ ਮੰਤਰੀਆਂ ਕੋਲ ਜਾਂਦੇ, ਐਮ ਐਲ ਏ ਕੋਲ ਜਾਂਦੇ ਵੀ ਸਾਡੀ ਇੱਥੋਂ ਡੈੱਡ ਬੋਡੀ ਮੰਗਵਾ ਕੇ ਦਿਓ, ਸਾਡੇ ਲੜਕਾ ਐਕਸਪਾਇਰ ਹੋ ਗਿਆ ਜਾਂ ਭਰਾ ਐਕਸਪਾਇਰ ਹੋ ਗਿਆ। ਅਸੀਂ ਉਹਨਾਂ ਦੀ ਸਿਫਾਰਿਸ਼ ਤੋਂ ਬਿਨਾਂ ਇਹ ਕੰਮ ਕਰਦੇ ਹਾਂ ਔਰ ਟੋਟਲ ਖਰਚੇ ਦਾ ਪ੍ਰਬੰਧ ਅਸੀਂ ਆਪਣੇ ਕੋਲੋਂ ਜਿਹੜਾ ਕਰਦੇ ਹਾਂ। ਤੇ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਸੌ ਇੱਕ ਅਸਥੀਆਂ ਜਿਹੜੀਆਂ ਹਰ ਸਾਲ ਮੈਂ ਕਦੀ ਅੱਠ, ਕਦੀ ਦਸ, ਕਦੀ ਗਿਆਰਾਂ ਵੀ ਲੈ ਕੇ ਆਇਆ, ਕਦੀ ਦੋ ਵੀ ਲੈ ਕੇ ਆਈ ਤੇ ਅੱਜ ਫਿਰ ਸੱਤ ਲੈ ਕੇ ਆਇਆ। ਤੇ ਅਸੀਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਬੰਦਾ ਐਕਸਪਾਇਰ ਹੋ ਗਿਆ, ਜਾਂ ਤੇ ਉਹਦਾ ਪਰਿਵਾਰ ਉਹਦੇ ਆਖਰੀ ਦਰਸ਼ਨ ਮ੍ਰਿਤਕ ਦੇਹ ਦੇ ਰੂਪ ਦੇ ਵਿੱਚ ਉਹ ਕਰ ਲਵੇ ਜਦੋਂ ਅਸੀਂ ਮ੍ਰਿਤਕ ਦੇਹ ਭੇਜਦੇ ਹਾਂ, ਤੇ ਜਾਂ ਅਸਥੀਆਂ ਦੇ ਰੂਪ ਦੇ ਵਿੱਚ ਉਹ ਉਹਦੀ ਜਿਹੜੀ ਹੈ ਰੂਹ ਦੀ ਸ਼ਾਂਤੀ ਨੂੰ ਮਤਲਬ ਪ੍ਰਮਾਤਮਾ 'ਚ ਅ, ਅ, ਕੀ ਕਹਿੰਦੇ ਨੇ ਜਗ੍ਹਾ ਦੇਵੇ, ਪ੍ਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਉਹਦੇ ਵਾਸਤੇ ਉਹਨਾਂ ਦੇ ਫੁੱਲ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਉਂਦੇ ਕਿ ਉਹ ਆਪਣੇ ਹੱਥੀਂ ਜਿਹੜੇ ਆਪਣੇ ਰਿਸ਼ਤੇਦਾਰਾਂ ਦੇ ਜਿਹੜੇ ਉਹ ਫੁੱਲ ਨੇ ਉਹ ਉਹ ਪ੍ਰਵਾਹ ਜਲ ਪ੍ਰਵਾਹ ਕਰ ਸਕਣ, ਤਾਂ ਕਿ ਉਹਦੀ ਜਿਹੜੀ ਇਹ ਰੂਹ ਹੈ ਪ੍ਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ੇ।
ਭੱਟੀ ਸਾਹਿਬ, ਬੇਸ਼ੱਕ ਇਹ ਇੱਕ ਬਹੁਤ ਵੱਡਾ ਕੰਮ ਹੈ, ਬਹੁਤ ਨੇਕ ਕੰਮ ਹੈ, ਪਰ ਮੈਂ ਜਾਣਨਾ ਚਾਹੁੰਦਾ ਕਿ ਇਸ ਦੀ ਸ਼ੁਰੂਆਤ ਤੁਸੀਂ ਕਿਸ ਤਰ੍ਹਾਂ ਕੀਤੀ ਹੈ, ਕਿੱਥੋਂ ਤੁਹਾਨੂੰ ਇਹ ਆਈਡੀਆ ਆਇਆ, ਕਿਉਂ ਤੁਸੀਂ ਕੀਤੀ?
ਆਈਡੀਆ ਦੇਖੋ ਜੀ, ਆਈਡੀਆ ਮੇਰੇ ਤਾਂ ਕੋਈ ਨਹੀਂ ਸੀ, ਨਾ ਹੀ ਕਦੀ ਇਹ ਸੋਚਿਆ ਸੀ ਕਿ ਮੈਂ ਇਹ ਕੰਮ ਕਰੂੰਗਾ। ਆਈਡੀਆ ਇਹ ਸੀ ਕਿ ਇੱਕ ਮੁੰਡਾ ਗਾਇਬ ਹੋ ਗਿਆ ਸੀ, ਉਹ ਲੱਭਦਾ ਨਹੀਂ ਸੀ ਫਰਾਂਸ ਦੇ ਵਿੱਚ, ਤੇ ਉਹ ਕੋਈ ਬੰਦਾ ਸਾਡੇ ਗੁਰਦੁਆਰੇ ਆਉਂਦਾ ਸੀ, ਉਹਨੇ ਮੇਰੇ ਨਾਲ ਗੱਲ ਕੀਤੀ ਵੀ ਸਾਡੇ ਪਿੰਡ ਦਾ ਇੱਕ ਮੁੰਡਾ ਇੱਦਾਂ ਇੱਦਾਂ ਆ ਵੀ ਉਹ ਫੋਨ ਕਰੀ ਜਾਂਦੇ, ਉਹ ਲੱਭਦਾ ਨਹੀਂ ਪਿਆ।
ਫਰਾਂਸ ਦੇ ਵਿੱਚ।
ਤੋਂ ਗੱਲ ਜਦੋਂ ਮੇਰੇ ਤੱਕ ਪਹੁੰਚੀ, ਮੈਂ ਅੱਗੇ ਕੋਈ ਮੇਰਾ ਵਾਕਫ ਸੀ, ਫਰੈਂਚ ਲੇਡੀ 'ਚ ਕੋਈ ਵਾਕਫ ਸੀ, ਮੈਂ ਉਹਦੇ ਨਾਲ ਗੱਲ ਕੀਤੀ। ਉਹਨੇ ਮੈਨੂੰ ਕਿਸੇ ਹਸਪਤਾਲ ਦਾ ਨੰਬਰ ਦੇ ਦਿੱਤਾ ਵੀ ਇਹ ਇਸ ਨੰਬਰ 'ਤੇ ਫੋਨ ਕਰੋ, ਫਰਾਂਸ ਦੇ ਜਿੰਨੇ ਵੀ ਹਸਪਤਾਲ ਹੈ ਸਾਰੀ ਕਾਰਵਾਈ ਇਹਨਾਂ 'ਚ ਜਾਣਕਾਰੀ ਤੁਹਾਨੂੰ ਮਿਲੇਗੀ। ਕੁਝ ਮੈਂ ਉਸ ਜਨਾਨੀ ਕੋਲੋਂ ਫੋਨ ਕਰਾਏ, ਕੁਝ ਮੈਂ ਅਸੀਂ ਆਪ ਫੋਨ ਕੀਤੇ ਕਰ ਕਰਾ ਕੇ ਉਹਦੀ ਜਿਹੜੀ ਅਸੀਂ ਮ੍ਰਿਤਕ ਦੇਹ ਲੱਭੀ। ਸਾਨੂੰ ਪਤਾ ਲੱਗਾ ਬੰਦਾ ਐਕਸਪਾਇਰ ਹੋ ਗਿਆ ਫਰਾਂਸ ਤੋਂ, ਜਿੱਥੇ ਅਸੀਂ ਰਹਿੰਦੇ ਹਾਂ ਸੱਤ ਸੌ ਕਿਲੋਮੀਟਰ ਦੀ ਦੂਰੀ 'ਤੇ। ਉੱਥੇ ਜਾ ਕੇ ਫਿਰ ਅਸੀਂ ਉਹਦੇ ਪਰਿਵਾਰ ਨੂੰ ਵੀ ਬੁਲਾਇਆ ਇੱਥੋਂ ਫੋਨ ਕਰਕੇ, ਉਹਦਾ ਹੀ ਸੰਸਕਾਰ ਕੀਤਾ। ਫਿਰ ਥੋੜ੍ਹੇ ਦਿਨਾਂ ਬਾਅਦ ਕੋਈ ਹੋਰ ਇੱਕ ਬੰਦਾ ਜਿਹੜਾ ਗਾਇਬ ਹੋ ਗਿਆ, ਕਿਸੇ ਨੇ ਉਹਨਾਂ ਨੂੰ ਦੱਸਿਆ ਵੀ ਵੀ ਇੱਦਾਂ ਦਾ ਮੁੰਡਾ ਆ ਇਕਬਾਲ ਸਿੰਘ ਭੱਟੀ, ਉਹਨੇ ਮ੍ਰਿਤਕ ਦੇਹ ਜਿਹੜੀ ਇੱਕ ਲੱਭੀ ਸੀ ਤੇ ਤੁਸੀਂ ਉਹਦੇ ਨਾਲ ਕੰਟੈਕਟ ਕਰੋ। ਤੇ ਉਹ ਪਰਿਵਾਰ ਵੀ ਮੈਨੂੰ ਮਿਲਿਆ ਤੇ ਉਹਨਾਂ ਦਾ ਵੀ ਮੈਂ ਇਸੇ ਤਰੀਕੇ ਹੀ ਜਾਣਕਾਰੀ ਹਾਸਲ ਕਰਕੇ ਕੁਝ ਫਰੈਂਚ ਬੰਦਿਆਂ ਦੀ ਮਦਦ ਲੈ ਕੇ ਜਿਹੜੇ ਮੇਰੇ ਵਾਕਫ ਸਨ, ਤੇ ਉਹਦੇ ਨਾਲ ਅਸੀਂ ਤਿੰਨਾਂ ਚਾਰਾਂ ਦਿਨਾਂ 'ਚ ਉਹ ਡੈੱਡ ਬੋਡੀ ਵੀ ਆਪਾਂ ਟਰੇਸ ਕਰ ਲਈ ਵੀ ਉਹ ਫਲਾਣੀ ਜਗ੍ਹਾ 'ਤੇ ਉਹਦੀ ਜਿਹੜੀ ਡੈੱਡ ਬੋਡੀ ਪਈ ਹੈ ਤੇ ਉਹ ਮਰਿਆ ਸੀ ਨਹਿਰ 'ਚ ਡੁੱਬਣ ਕਰਕੇ। ਤੇ ਉਹਦਾ ਵੀ ਫਿਰ ਅਸੀਂ ਦਾਹ ਸੰਸਕਾਰ ਉੱਥੇ ਕੀਤਾ। ਤੇ ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਕਦੀ ਕੋਈ ਇਹੋ ਜਿਹੀ ਟ੍ਰੈਜਡੀ ਵਾਪਰਨੀ ਤੇ ਲੋਕਾਂ ਨੇ ਕਹਿ ਦੇਣਾ ਵੀ ਉਹ ਬੰਦੇ ਨੇ ਇਹ ਕੰਮ ਕੀਤਾ ਸੀ, ਤੁਸੀਂ ਉਹਨੂੰ ਮਿਲੋ। ਹੌਲੀ ਹੌਲੀ ਲੋਕ ਮੈਨੂੰ ਮਿਲਣ ਲੱਗ ਪਏ, ਮੈਂ ਗਾਂਹ ਤੇ ਗਾਂਹ ਇੱਦਾਂ ਹੀ ਜਿਵੇਂ ਜਿਵੇਂ ਮੈਂ ਅੱਜ ਤੱਕ ਮਨ੍ਹਾ ਕਦੀ ਕਿਸੇ ਨੂੰ ਨਹੀਂ ਕੀਤਾ, ਇਹ ਸੇਵਾ ਭਾਵਨਾ ਆਪਣੇ ਆਪ ਹੀ ਰੱਬ ਮੇਰੇ ਕੋਲ ਲਈ ਗਿਆ ਤੇ ਆਪਾਂ ਕਰ ਰਹੇ ਹਾਂ।
ਕਿੰਨਾ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਕਰਦਿਆਂ ਨੂੰ ਇਹ?
ਇਹ ਦੋ ਹਜ਼ਾਰ ਤਿੰਨ 'ਚ ਪਹਿਲਾ ਕੇਸ ਅਸੀਂ ਸੋਲਵ ਕੀਤਾ ਸੀ ਤੇ ਅੱਜ ਦੋ ਹਜ਼ਾਰ ਤੇਈ ਆ ਗਿਆ, ਚੌਵੀ ਚੜ੍ਹ ਗਿਆ। ਹਾਂਜੀ,
ਮੈਂ ਉਹੀ ਪੁੱਛਣਾ ਚਾਹੁੰਦਾ ਕਿਉਂਕਿ ਇਹ ਬਹੁਤ ਸੰਜੀਦਾ ਚੀਜ਼ਾਂ ਹੈਗੀਆਂ ਨੇ, ਬਹੁਤ ਡੂੰਘਾਈ 'ਚ ਤੁਸੀਂ ਜਾਂਦੇ ਵੀ ਹੋ, ਪਰ ਪਰਿਵਾਰ ਵੱਲੋਂ ਜਾਂ ਤੁਹਾਡੀ ਮਾਲੀ ਸਹਾਇਤਾ ਵਾਸਤੇ ਤੁਸੀਂ ਕਿੱਦਾਂ ਆਪ ਹੀ ਗੈਦਰ ਕਰ ਰਹੇ ਹੋ ਫਿਲਹਾਲ ਪੈਸੇ?
ਅਸੀਂ ਖੁਦ ਖੁਦ ਅਸੀਂ ਆਪ ਹੀ ਸਾਰਾ ਕੁਝ ਇਕੱਠਾ ਕਰਦੇ ਹਾਂ। ਸਾਨੂੰ ਕਦੀ ਕਿਸੇ ਨੇ ਕਦੀ ਇਹ ਨਹੀਂ ਕਿਹਾ ਆਪਣੇ ਆਪ ਆ ਕੇ ਵੀ ਤੁਸੀਂ ਲੈ ਲਓ ਪੈਸੇ, ਲੇਕਿਨ ਜਿਹੜੇ ਸੰਬੰਧਿਤ ਯਾਰ ਦੋਸਤ ਹੁੰਦੇ, ਜਿਹੜੇ ਕਮਰੇ 'ਚ ਮੁੰਡੇ ਰਹਿੰਦੇ ਨੇ, ਜਿਨ੍ਹਾਂ ਦੇ ਕਮਰੇ ਦਾ ਮੁੰਡਾ ਮਰਿਆ ਹੁੰਦਾ ਵੀ ਸਾਡੇ ਕਮਰੇ 'ਚ ਮੁੰਡਾ ਰਹਿੰਦਾ, ਇਹ ਮਰ ਗਿਆ, ਤੇ ਕੁਝ ਲੋਕ ਉਹ ਹਿੰਮਤ ਕਰ ਲੈਂਦੇ ਨੇ, ਕੁਝ ਅਸੀਂ ਕਰ ਲੈਂਦੇ। ਕਰ ਕਰਾ ਕੇ ਸਾਨੂੰ ਅੱਜ ਤੱਕ ਕਦੀ ਕੋਈ ਮੁਸ਼ਕਲ ਇਹੋ ਜਿਹੀ ਪੇਸ਼ ਨਹੀਂ ਆਈ। ਲੇਕਿਨ ਅੱਜ ਦੀ ਡੇਟ ਦੇ ਵਿੱਚ ਸਾਡੀ ਸੰਸਥਾ ਨੇ ਨੌ ਦਸ ਹਜ਼ਾਰ ਯੂਰੋ ਜਿਹੜਾ ਉਹ ਏਜੰਸੀਆਂ ਦਾ ਦੇਣਾ ਆ, ਜਿਹੜੀਆਂ ਏਜੰਸੀਆਂ ਸੰਸਕਾਰ ਕਰਨ ਦੇ ਵਿੱਚ ਸਾਡਾ, ਕਿਉਂਕਿ ਅਸੀਂ ਖੁਦ ਇਹ ਇੰਡੀਆ ਵਾਲਾ ਹਿਸਾਬ ਨਹੀਂ ਵੀ ਚੱਕਿਆ ਤੇ ਸ਼ਮਸ਼ਾਨ ਘਾਟ ਲੈ ਗਏ, ਉੱਥੇ ਅਸੀਂ ਇਹ ਕੰਮ ਨਹੀਂ ਕਰ ਸਕਦੇ। ਉੱਥੇ ਸਾਨੂੰ ਜਿਹੜੀਆਂ ਉਹਨਾਂ ਦੀਆਂ ਕੀ ਉਹਨੂੰ ਕਹਿੰਦੇ ਨੇ ਮਨਜ਼ੂਰਸ਼ੁਦਾ ਜਿਹੜੀਆਂ ਏਜੰਸੀਆਂ ਨੇ, ਉਹਨਾਂ ਦੇ ਨਾਲ ਕੰਟੈਕਟ ਕਰਨਾ ਪੈਂਦਾ। ਉਹ ਹੀ ਮੁਰਦੇ ਨੂੰ ਕੱਪੜੇ ਪਾਉਂਦੀਆਂ ਨੇ, ਮ੍ਰਿਤਕ ਦੇਹ ਦੇ ਕੱਪੜੇ ਉਹੀ ਪਹਿਨਾਉਂਦੀਆਂ ਨੇ, ਉਹੀ ਦਵਾਈਆਂ ਲਾਉਂਦੀਆਂ ਨੇ, ਉਹੀ ਚੱਕ ਕੇ ਆਪਣੀ ਗੱਡੀ 'ਚ ਲੈ ਕੇ ਜਾਂਦੀਆਂ ਨੇ।
ਤੇ ਅਸੀਂ ਉਹਨਾਂ ਦੇ ਨਾਲ ਜਾ ਕੇ ਉਹ ਜਿਹੜਾ ਜਿੱਥੇ ਭੱਠੀ ਹੁੰਦੀ ਉੱਥੇ ਤੱਕ ਵੀ ਅਸੀਂ ਨਹੀਂ ਜਾ ਸਕਦੇ। ਉੱਥੇ ਇੱਕ ਬਟਨ ਦਬਾਉਣਾ ਪੈਂਦਾ ਹੈ। ਬਟਨ ਦਬਾ ਕੇ ਜਦੋਂ ਬਟਨ ਦਬਾਉਂਦਾ, ਉਹਦੇ ਨਾਲ ਭੱਠੀ ਦਾ ਜਿਹੜਾ ਮੂੰਹ ਖੁੱਲ੍ਹਦਾ ਆ, ਜਿਹੜੀ ਉਹ ਡੈੱਡ ਬੋਡੀ ਅੰਦਰ ਚਲੀ ਜਾਂਦੀ ਹੈ, ਮੁੜ ਕੇ ਬੰਦ ਹੋ ਜਾਂਦਾ। ਅੰਦਰ ਉਹ ਵੱਡੀਆਂ ਵੱਡੀਆਂ ਪਲੇਟਾਂ ਲੋਹੇ ਦੀਆਂ ਲੱਗੀਆਂ, ਜਿਹਦੇ ਵਿੱਚ ਉਹ ਜਿਹੜੀ ਡੈੱਡ ਬੋਡੀ ਜਿਹੜੀ ਇਕੱਠੀ ਹੋ ਜਾਂਦੀ ਹੈ ਤੇ ਪੰਦਰਾਂ ਮਿੰਟਾਂ 'ਚ ਸੰਸਕਾਰ ਜਿਹੜਾ ਹੋ ਜਾਂਦਾ ਆ।
ਹੁਣ ਤਾਂ ਤੁਸੀਂ ਜਿਵੇਂ ਦੱਸ ਰਹੇ ਸੀਗੇ, ਗੁਰਦੁਆਰਾ ਸਾਹਿਬ ਵੱਲੋਂ ਵੀ ਤੁਹਾਨੂੰ ਮਤਲਬ ਮਦਦ ਮਿਲ ਜਾਂਦੀ ਹੈ ਜਾਂ ਉੱਦਾਂ ਕੋਈ ਇੱਦਾਂ ਦੀਆਂ ਏਜੰਸੀਆਂ, ਤੁਹਾਡੀ ਇੱਕ ਐਨ ਜੀ ਓ ਹੈਗੀ ਆ ਤੇ ਐਨ ਜੀ ਓ ਦਾ ਜਿਹੜਾ ਮਕਸਦ ਹੁੰਦਾ ਉਹ ਬਹੁਤ ਵੱਡਾ ਆ, ਤਾਂ ਇੰਨੇ ਪੈਸੇ ਮਤਲਬ ਕਿੱਦਾਂ ਗੈਦਰ ਹੋ ਜਾਂਦੇ ਕਿ ਇੰਨਾ
ਦੇਖੋ ਜੀ, ਇਹ ਕਈ ਹੁਣ ਜਿਹੜਾ ਸਾਡੀ ਜਿਹੜੀ ਔਸਤ ਸਤਾਰਾਂ ਅਠਾਰਾਂ ਡੈੱਡ ਬੋਡੀਆਂ ਦੀ ਹਿਸਾਬ ਬਣਦਾ ਹਰ ਸਾਲ, ਤੇ ਸਤਾਰਾਂ ਦੇ ਉੱਪਰ ਜੇ ਵਿੱਚੋਂ ਤੋਂ ਆਪਾਂ ਦਸ ਡੈੱਡ ਬੋਡੀਆਂ ਇੱਥੇ ਭੇਜਦੇ ਹਾਂ ਤੇ ਹਿਸਾਬ ਲਾ ਲਓ ਕਿ ਤੁਸੀਂ ਪੰਜ ਹਜ਼ਾਰ ਦੇ ਹਿਸਾਬ ਨਾਲ ਪੰਜਾਹ ਹਜ਼ਾਰ ਯੂਰੋ ਤੋਂ ਤਾਂ ਸਾਡਾ ਖਰਚਾ ਹੀ ਹੋ ਗਿਆ। ਤੇ ਜੀ ਬਾਕੀ ਜਿਹੜੀਆਂ ਸੱਤ ਨੇ, ਜੋ ਉਹਦਾ ਸੰਸਕਾਰ ਕਰ ਸੱਤੂ ਤੇ ਇੱਕੀ ਹਜ਼ਾਰ, ਮਤਲਬ ਲੱਖ ਯੂਰੋ ਦਾ ਸਾਡਾ ਖਰਚਾ ਹਰ ਹਰ ਸਾਲ ਜਿਹੜਾ ਆ ਰਿਹਾ ਆ। ਤੇ ਉਹ ਲੱਖ ਯੂਰੋ ਜਿਹੜਾ ਕੋਈ ਬੰਦਾ ਇੱਕ ਤਾਂ ਦੇ ਨਹੀਂ ਸਕਦਾ। ਤੇ ਉੱਥੋਂ ਦੇ ਜਿਹੜੇ ਗੁਰਦੁਆਰੇ ਨੇ, ਉਹ ਗੁਰਦੁਆਰੇ ਹਰ ਮ੍ਰਿਤਕ ਦੇ ਤੇ ਸਾਨੂੰ ਅਪੀਲ ਜਿਹੜੀ ਉਹ ਕਰਨੀ ਪੈਂਦੀ ਵੀ ਡੋਨੇਸ਼ਨ ਦਿਓ, ਡੋਨੇਸ਼ਨ ਦਿਓ। ਕਈ ਗੁਰਦੁਆਰੇ ਸਾਡੇ ਤੋਂ ਤੰਗ ਵੀ ਆ ਗਏ ਨੇ ਵੀ ਹਰ ਵੇਲੇ ਮੰਗਣ ਆ ਜਾਂਦੇ ਆ। ਪਰ ਫਿਰ ਵੀ ਮੈਂ ਕਹਿੰਦਾ ਉੱਥੋਂ ਦੀਆਂ ਕਮੇਟੀਆਂ ਬਹੁਤ ਚੰਗੀਆਂ ਨੇ। ਉੱਥੋਂ ਦੀ ਕਮੇਟੀਆਂ ਦੇ ਜਿਹੜੇ ਮੈਂਬਰ ਨੇ, ਉਹ ਸਾਡਾ ਕੋਈ ਨਾ ਹਰ ਪਾਸਿਓਂ ਜਿਹੜਾ ਸਾਥ ਦੇ ਹੀ ਦਿੰਦੇ ਨੇ। ਕੁਝ ਜਿਹੜੇ ਲੋਕਲ ਲੋਕ ਨੇ, ਅਸੀਂ ਉਹਨਾਂ ਕੋਲ ਮੰਗ ਲੈਂਦੇ ਹਾਂ। ਰਹਿੰਦੀ ਖੂੰਹਦੀ ਕਸਰ ਜਿਹੜੇ ਸਾਡੀ ਸੰਸਥਾ ਦੇ ਮੈਂਬਰ ਨੇ, ਉਹਨਾਂ ਨੂੰ ਅਸੀਂ ਵੀਹ ਯੂਰੋ ਜਿਹੜੀ ਉਹ ਲਾਈ ਹੈ ਮੈਂਬਰਸ਼ਿਪ ਫੀਸ, ਕੁਝ ਉਹਦੇ ਨਾਲ ਸਾਡੇ ਖਰਚੇ ਨਿਕਲ ਜਾਂਦੇ ਆ।
ਉਹ ਤੁਸੀਂ ਮਾਹਵਾਰੀ ਲਾਈ ਹੈ, ਮੰਥਲੀ ਲਾਈ ਹੈ?
ਮੰਥਲੀ ਹੈ। ਤੇ ਸਾਡੇ ਸ਼ੁਰੂ 'ਚ ਚਾਲੀ ਕੁ ਮੈਂਬਰ ਹੈਗੇ ਸੀ, ਹੁਣ ਸਾਡੇ ਜਿਹੜੇ ਮੈਂਬਰ ਬਾਰਾਂ ਤੇਰਾਂ ਹੀ ਰਹਿ ਗਏ ਨੇ ਜਿਹੜੇ ਪੈਸੇ ਦੇ ਰਹੇ ਆ। ਬਾਕੀ ਹੌਲੀ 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 ਸਾਰੇ ਖਿਸਕ ਗਏ, ਕਿਉਂਕਿ ਕੋਈ ਬੰਦਾ ਮਹੀਨੇ 'ਚ ਛੇ- ਪੰਜ ਛੇ ਵਾਰੀ ਉਗਰਾਹੀ ਨਹੀਂ ਦੇ ਸਕਦਾ। ਹਾਂਜੀ।
ਅੱਛਾ, ਮੈਂ ਇਹ ਵੀ ਜਾਣਨਾ ਚਾਹੁੰਦਾ ਕਿ ਪ੍ਰੋਸੈਸ ਕਿੰਨਾ ਕੰਪਲਿਕੇਟਡ ਹੈਗਾ ਹੈ, ਕਿਉਂਕਿ ਤੁਸੀਂ ਕਈ ਆਪ ਹੀ ਦੱਸਦੇ ਸੀ ਕੋ ਬਹੁਤ ਇੱਦਾਂ ਦੀਆਂ ਅਸਥੀਆਂ ਨੇ ਜਿਹੜੀਆਂ ਅਜੇ ਵੀ ਪਈਆਂ ਨੇ ਜਾਂ ਅਜੇ ਤੱਕ ਸੰਸਕਾਰ ਵੀ ਨਹੀਂ ਹੋਏ। ਕੀ ਕੁਝ ਹੈਗਾ?
ਜਦੋਂ ਪੁਲਿਸ ਦੀ ਕਾਰਵਾਈ ਵਿੱਚ ਆ ਜਾਂਦੀ, ਜਿਵੇਂ ਕੋਈ ਕਤਲ ਕੇਸ ਹੁੰਦਾ, ਕ੍ਰਾਈਮ ਹੁੰਦਾ, ਉਹੋ ਜਿਹੇ ਕੇਸ ਜਿਹੜੇ ਨੇ ਉਹ ਜਦੋਂ ਤੱਕ ਅਦਾਲਤੀ ਫੈਸਲਾ ਨਹੀਂ ਹੁੰਦਾ, ਉਸ ਡੈੱਡ ਬੋਡੀ ਨੂੰ ਨਾ ਅਸੀਂ ਚੈੱਕ ਨਾ ਟੱਚ ਕਰ ਸਕਦੇ, ਨਾ ਉਹਦਾ ਕੋਈ ਅਸੀਂ ਕੋਈ ਕਾਰਵਾਈ ਕਰ ਸਕਦੇ ਹਾਂ। ਜਦੋਂ ਤੱਕ ਅਦਾਲਤ ਫੈਸਲਾ ਕਰਦੀ। ਉਹ ਇੱਕ ਕੇਸ ਦੇ ਵਿੱਚ ਤੁਹਾਨੂੰ ਦੱਸਿਆ ਸਾਢੇ ਚਾਰ ਸਾਲ ਹੋ ਗਏ ਨੇ, ਇੱਕ ਕੇਸ ਜਿਹੜਾ ਉਹ ਢਾਈ ਸਾਲਾਂ ਬਾਅਦ ਸੋਲਵ ਹੋਇਆ, ਇੱਕ ਕੇਸ ਗਿਆਰਾਂ ਮਹੀਨਿਆਂ ਬਾਅਦ ਸੋਲਵ ਹੋਇਆ। ਤੇ ਜਿਵੇਂ ਜਿਵੇਂ ਪੁਲਿਸ ਫੈਸਲਾ ਕਰਦੀ ਜਾਂਦੀ, ਉਸੇ ਤਰੀਕੇ ਅਸੀਂ ਫਿਰ ਉਹਨਾਂ ਦੇ ਨਾਲ ਤੁਰੇ ਜਾਂਦੇ ਹਾਂ। ਲੇਕਿਨ ਹੁਣ ਸਾਡੇ ਕੋਲ ਸਿਰਫ ਛੇ ਸੱਤ ਡੈੱਡ ਬੋਡੀਆਂ ਹੈਗੀਆਂ ਨੇ ਦੋ ਹਜ਼ਾਰ ਤਿੰਨ ਤੋਂ ਲੈ ਕੇ ਹੁਣ ਤੱਕ, ਜਿਹੜਾ ਦਾ ਇੱਦਾਂ ਸੰਸਕਾਰ ਅਸੀਂ ਅਜੇ ਤੱਕ ਨਹੀਂ ਕਰ ਸਕੇ।
ਇਹ ਇਹ ਵੀ ਵੱਡੀ ਗੱਲ ਹੈ ਕਿ ਦੋ ਹਜ਼ਾਰ ਤਿੰਨ ਤੋਂ ਲੈ ਕੇ ਅਜੇ ਤੱਕ ਉਹ ਪਈਆਂ ਹੀ ਹੋਈਆਂ ਡੈੱਡ ਬੋਡੀਜ਼।
ਉਹ ਇੱਦਾਂ ਨਾ, ਉੱਥੋਂ ਦਾ ਸਿਸਟਮ ਇਹ ਆ ਕਿ ਉਹ ਉਹਨੂੰ ਦਫਨਾ ਦਿੰਦੇ ਆ।
ਅੱਛਾ।
ਜ਼ਮੀਨ 'ਚ ਦਫਨਾ ਦਿੰਦੇ। ਉਹਨਾਂ ਨੂੰ ਅਸੀਂ ਬਾਹਰ ਕਢਵਾ ਕੇ ਬਾਅਦ 'ਚ ਫਿਰ ਉਹਦਾ ਸੰਸਕਾਰ ਕਰਕੇ ਆਪਣੇ ਧਰਮ ਦੇ ਮੁਤਾਬਕ ਉਹਦੇ ਫੁੱਲ ਜਿਹੜੇ ਪਰਿਵਾਰ ਤੱਕ ਪਹੁੰਚਾਉਂਦੇ ਆ।
ਮਤਲਬ ਪਹਿਲਾਂ ਹੁਣ ਅੱਛਾ
ਹੁਣ ਰਤਨ ਲਾਲ ਦਾ ਜਿਹੜਾ ਸੰਸਕਾਰ ਹੈ ਉਹ ਤੇਈ ਜਨਵਰੀ ਨੂੰ ਹੋ ਰਿਹਾ।
ਅੱਛਾ ਜੀ।
ਤੇ ਉਹ ਤੇਈ ਜਨਵਰੀ ਨੂੰ ਉਹਦਾ ਪਹਿਲਾਂ ਇੱਕ ਵਾਰੀ ਉਹਦਾ ਸੰਸਕਾਰ ਪਿਛਲੇ ਮਹੀਨੇ ਉਹਨਾਂ ਨੇ ਪੱਚੀ ਨਵੰਬਰ ਨੂੰ ਸਾਨੂੰ ਕਿਹਾ ਜੀ ਅਸੀਂ ਕਰ ਦਿੱਤਾ ਆ, ਦਫਨਾਇਆ ਸੀ।
ਜਦੋਂ ਉਹਨਾਂ ਨੂੰ ਦਫਨਾਇਆ ਸੀ ਮਤਲਬ।
ਉਹ ਸਾਨੂੰ ਬਾਅਦ ਚ ਪਤਾ ਲੱਗਿਆ ਉਹ ਦਫਨਾਇਆ ਤੇ ਉਹ ਉਹਦਾ ਜਿਹੜਾ ਮਰਤਬਾਨ ਸੀ, ਉਹ ਸਾਨੂੰ ਉਹਨਾਂ ਨੇ ਕਿਹਾ ਜੀ ਇਸ ਮਰਤਬਾਨ 'ਚ ਇਹਦੀਆਂ ਅਸਥੀਆਂ ਅਸੀਂ ਪਾਤੀਆਂ ਨੇ, ਲੇਕਿਨ ਉਹਦੀਆਂ ਅਸਥੀਆਂ ਹੁਣ ਤੇਈ ਜਨਵਰੀ ਨੂੰ ਸਹੀ ਪੈ ਰਹੀਆਂ ਨੇ।
ਅੱਛਾ, ਨਹੀਂ ਮਤਲਬ ਇਹਦਾ ਮਤਲਬ ਇਹ ਹੈ ਕਿ ਜਦੋਂ ਕੋਈ ਡੈੱਡ ਬੋਡੀ ਹੁੰਦੀ ਹੈ, ਉਹਦਾ ਪ੍ਰੋਸੈਸ ਆਹੀ ਹੈ ਕਿ ਉਹ ਪਹਿਲਾਂ ਦਫਨਾਉਣਗੇ ਬੋਡੀ ਨੂੰ, ਉਸ ਤੋਂ ਬਾਅਦ। ਹਾਂਜੀ।
ਦਫਨਾਉਂਦੇ ਉਦੋਂ ਨੂੰ ਜਦੋਂ ਕਾਨੂੰਨੀ ਕਾਰਵਾਈ ਹੋਵੇ, ਕਿਉਂਕਿ ਉੱਥੇ ਹਸਪਤਾਲ ਦੇ ਵਿੱਚ ਡੈੱਡ ਬੋਡੀ ਰੱਖਣ ਦਾ ਇੱਕ ਦਿਨ ਦਾ ਛਪੰਜਾ ਯੂਰੋ ਦਾ ਖਰਚਾ ਆ। ਇੱਕ ਦਿਨ, ਦਸ ਦਿਨ ਵੀ ਰਹਿ ਜਾਂਦੇ, ਸਾਢੇ ਛੇ ਸੌ ਖਰਚਾ ਪੈ ਗਿਆ। ਮਹੀਨਾ ਰਹਿ ਗਿਆ ਤੇ ਹਿਸਾਬ ਲਓ ਅਠਾਰਾਂ ਸੌ, ਦੋ ਹਜ਼ਾਰ ਖਰਚਾ ਹੋ ਗਿਆ। ਤੇ ਇੰਨਾ ਖਰਚਾ ਕੋਈ ਨਾ ਅਸੀਂ ਦੇ ਸਕਦੇ, ਨਾ ਪਰਿਵਾਰ ਦੇ ਸਕਦਾ, ਨਾ ਕੋਈ ਸਰਕਾਰ ਦੇ ਸਕਦੀ ਆ।
ਪਰ ਜਦੋਂ ਇੱਕ ਵਾਰੀ ਦਫਨਾ ਦਿੱਤਾ ਤੇ ਉਸ ਤੋਂ ਬਾਅਦ ਜਦੋਂ ਬਾਹਰ ਕੱਢਿਆ ਗਿਆ, ਉਦੋਂ ਵੀ ਕਿਤੇ ਤਾਂ ਰੱਖਣੀ ਪਊਗੀ ਬੋਡੀ।
ਨਹੀਂ, ਉਹ ਅਸੀਂ ਜਿਹੜਾ ਦਫਨਾਉਂਦੇ ਹਾਂ ਉੱਥੋਂ ਦੇ ਕਾਨੂੰਨ ਦਾ ਪੇਟੀ ਬੰਦ ਹੀ, ਪੇਟੀ ਦਫਨਾ ਦਿੰਦੇ ਆ, ਬੰਦੇ ਨੂੰ ਨਹੀਂ ਦਫਨਾਉਂਦੇ।
ਅੱਛਾ,
ਪੇਟੀ ਦੀ ਬੰਦ ਦੀ ਬੰਦ ਪੇਟੀ ਉਹਦੇ ਵਿੱਚ ਰੱਖ ਕੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਨੂੰ ਕਦੀ ਵੀ ਉਹਦਾ ਬਲੱਡ ਟੈਸਟ ਲੈਣਾ ਪਵੇ, ਕੋਈ ਹੋਰ ਲੈਣਾ, ਪੁਲਿਸ ਆਸਾਨੀ ਨਾਲ ਉਹਦਾ ਡੈੱਡ ਬੋਡੀ।
ਨਹੀਂ, ਮੈਂ ਉਹੀ ਪੁੱਛਣਾ ਚਾਹੁੰਦਾ, ਪੇਟੀ ਦੇ ਵਿੱਚ ਹੀ ਹੁੰਦੀ ਹੈ ਬੋਡੀ, ਪਰ ਉਹ ਡਿਕੇ ਨਹੀਂ ਹੁੰਦੀ?
ਉਹ ਪੇਟੀ 'ਚ ਹੁੰਦੀ ਹੈ, ਉਹਨੂੰ ਮਿੱਟੀ ਨਹੀਂ ਖਾਂਦੀ।
ਉਹ ਡਿਕੇ ਨਹੀਂ ਹੋਣ ਲੱਗ ਜਾਂਦੀ, ਸੜਨ ਨਹੀਂ ਲੱਗ ਜਾਂਦਾ ਮਾਸ ਵਗੈਰਾ?
ਨਹੀਂ, ਸੜਨ ਲੱਗਦਾ ਹੈ, ਲੇਕਿਨ ਸਾਨੂੰ ਤਾਂ ਫੁੱਲ ਚਾਹੀਦੇ ਹੁੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ,
ਜੇਕਰ ਬੇਸ਼ੱਕ ਉਹਦੇ ਹੀ ਚਿਹਰਾ ਹੁਣ ਜਿਵੇਂ ਹੁਣ ਫਸਟ ਵਰਲਡ ਵਾਰ ਨੂੰ ਸੌ ਸਾਲ ਤੋਂ ਜ਼ਿਆਦਾ ਹੋ ਗਿਆ ਤੇ ਉਹਦੇ ਪਿੰਜਰ ਹੁਣ ਵੀ ਮਿਲਦੇ ਪਏ ਨੇ, ਕਿਉਂਕਿ ਹੱਡੀ ਜਿਹੜੀ ਉਹ ਨਾ ਗਲਦੀ ਹੈ ਨਾ ਸੜਦੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੋ ਇਸ ਕਾਰਨ ਕਰਕੇ ਅਸੀਂ ਜਿਹੜੀ ਸਾਡੀ ਜਿਹੜੀ ਹੈ ਨਾ ਪੂਰੀ ਇਹ ਮਨਸ਼ਾ ਹੁੰਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ, ਭਾਵੇਂ ਦੋ ਸਾਲ ਲੇਟ ਵੀ ਹੋ ਗਿਆ, ਤਿੰਨ ਸਾਲ ਲੇਟ ਹੋ ਗਿਆ, ਉਹਦੀ ਡੈੱਡ ਬੋਡੀ ਕਢਵਾ ਕੇ ਉਹਦਾ ਸੰਸਕਾਰ ਕਰਕੇ ਉਹਦੇ ਜਿਹੜੇ ਫੁੱਲ ਨੇ ਉਹਦੇ ਪਰਿਵਾਰ ਤੱਕ ਜ਼ਰੂਰ ਭੇਜੇ ਜਾਣ। ਇਸ ਚੀਜ਼ ਦੇ ਉੱਤੇ ਅਸੀਂ ਜਿਹੜਾ ਉਹ ਹਮੇਸ਼ਾ ਹੀ ਆਪਣਾ ਧਿਆਨ ਰੱਖਦੇ ਹਾਂ।
ਤੁਸੀਂ ਦੱਸਦੇ ਸੀਗੇ ਕਿ ਕ੍ਰਿਮੀਨਲ ਕੇਸਿਸ ਹੈਗੇ ਨੇ ਕਈਆਂ ਦੇ ਉੱਤੇ ਜਾਂ ਹੁੰਦੇ ਵੀ ਸੀਗੇ, ਉਹ ਕਿਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ? ਕਿਉਂਕਿ ਬਾਹਰ ਤਾਂ ਹੇਟ ਕ੍ਰਾਈਮ ਬਹੁਤ ਹੈਗਾ, ਇਦਾਂ ਦੀਆਂ ਖਬਰਾਂ ਆਏ ਦਿਨ ਆਉਂਦੀਆਂ ਸਾਹਮਣੇ।
ਦੇਖੋ ਜੀ, ਇੱਕ ਕ੍ਰਾਈਮ ਜਿਹੜਾ ਸਭ ਤੋਂ ਵੱਡਾ ਤੁਹਾਨੂੰ ਦੱਸਿਆ ਕਿ ਉਹ ਦਿੱਲੀ ਦਾ ਲੜਕਾ ਸੀ ਹਰਜੀਤ ਸਿੰਘ, ਤੇ ਉਹਦਾ ਜਿਹੜਾ ਕਾਤਲ ਨਿਕਲਿਆ ਉਹਦਾ ਮਾਲਕ ਜਿਹਦੇ ਕੋਲ ਉਹ ਕੰਮ ਕਰਦਾ ਸੀ, ਵੀਰ ਸਿੰਘ ਉਹਦਾ ਨਾਂ ਆ, ਹਰਿਆਣੇ ਦਾ, ਤੇ ਉਹਦੀ ਸਾਢੇ ਚਾਰ ਸਾਲ ਹੋ ਗਏ। ਹੁਣ ਸਾਨੂੰ ਇਜਾਜ਼ਤ ਮਿਲੀ ਆ, ਜਦੋਂ ਫੈਸਲਾ ਹੋ ਗਿਆ, ਬੰਦਾ ਜੇਲ੍ਹ 'ਚ ਚਲਾ ਗਿਆ, ਹੁਣ ਜੱਜ ਨੇ ਕਿਹਾ ਜੀ ਤੁਸੀਂ ਇਹਦਾ ਸੰਸਕਾਰ ਕਰ ਸਕਦੇ ਹੋ, ਤੇ ਹੁਣ ਅਸੀਂ ਉਹਦਾ ਸੰਸਕਾਰ ਕਰ ਰਹੇ ਹਾਂ ਸਾਢੇ ਚਾਰ ਸਾਲ ਬਾਅਦ। ਤੇ ਇੱਕ ਬੰਦਾ ਤੁਹਾਨੂੰ ਅੱਗੇ ਵੀ ਦੱਸਿਆ, ਗੁਲਜਿੰਦਰ ਸਿੰਘ ਦੀ ਕਾਨੂੰਨੀ ਕਾਰਵਾਈ ਜਿਹੜਾ ਉਹ ਦੋ ਹਜ਼ਾਰ ਇੱਕੀ ਦਾ ਮਰਿਆ, ਹੁਣ ਅਸੀਂ ਲੈ ਗਏ। ਕੋਈ ਵੀ ਕੇਸ ਅਸੀਂ ਬੈਲੈਂਸ ਨਹੀਂ ਰਹਿਣ ਦਿੰਦੇ। ਤਿੰਨ ਚਾਰ ਕੇਸ ਜਿਹੜੇ ਬੈਲੈਂਸ ਪਏ ਨੇ ਉਹ ਅਸੀਂ ਉਹਨਾਂ ਦੇ ਪਿੱਛੇ ਪੂਰਾ ਹੱਥ ਧੋ ਕੇ ਪਿਆ ਹੋਇਆ ਮੈਂ, ਤਾਂ ਕਿ ਮੇਰੀ ਇੱਕੋ ਹੀ ਆਦਤ, ਕਈ ਵਾਰੀ ਬੰਦੇ ਮੈਨੂੰ ਕਹਿ ਦਿੰਦੇ ਨੇ ਵੀ ਹੁਣ ਬੰਦਾ ਦਫਨਾਇਆ ਦਫਨਾਇਆ ਰਹਿਣ ਦਿਓ, ਛੱਡੋ ਪਰਾਂ, ਹੁਣ ਆਪਾਂ ਉਹ ਕਾਹਤੋਂ ਖਰਚਾ ਲਾਣਾ, ਉਹਨੂੰ ਰਹਿਣ ਦਿਓ ਦਫਨਾ। ਮੈਂ ਕਿਹਾ ਵੀ ਮੇਰੀ ਆਤਮਾ ਨਹੀਂ ਮੰਨਦੀ ਕਿ ਮੈਂ ਜੇ ਸਿੱਖ ਧਰਮ 'ਚ ਪੈਦਾ ਹੋਇਆ, ਕੋਈ ਸਾਡੇ ਸਿੱਖ ਪਰਿਵਾਰ ਦਾ ਜੀ ਮਿੱਟੀ 'ਚ ਦੱਬਿਆ ਰਵੇ, ਮੈਂ ਨਹੀਂ ਚਾਹੁੰਦਾ। ਉਹ ਕਿਵੇਂ ਅਸੀਂ ਕਰਦੇ ਹਾਂ ਕਾਰ ਕਰਾ ਕੇ ਉਹ ਅਸੀਂ ਉਹ ਪੂਰਾ ਜਿਹੜਾ ਉਹ ਧਰਮ ਮਰਯਾਦਾ ਤੱਕ ਅਸੀਂ ਜ਼ਰੂਰ ਪਹੁੰਚ ਜਾਂਦੇ ਹਾਂ।
ਇੱਦਾਂ ਦੇ ਭੱਟੀ ਸਾਹਿਬ ਬਹੁਤ ਲੋਕ ਨੇ ਜਿਹੜੇ ਸ਼ਾਇਦ ਅਫੋਰਡ ਵੀ ਨਹੀਂ ਕਰ ਸਕਦੇ ਇੰਨਾ ਪੈਸਾ, ਤੇ ਉਹਨਾਂ ਦੇ ਬੱਚੇ ਵੀ ਬਾਹਰ ਨੇ ਔਰ ਕਈ ਵਾਰੀ ਇੱਦਾਂ ਦੇ ਹਾਦਸੇ ਹੋ ਜਾਂਦੇ ਨੇ, ਉਹ ਗੁਜ਼ਰ ਜਾਂਦੇ ਨੇ। ਹੁਣ ਉਹ ਵੀ ਤਾਂ ਤੁਹਾਡੇ ਤੇ ਆਸ ਲਾਉਂਦੇ ਹੋਣਗੇ, ਉਹਨਾਂ ਨੂੰ ਇੱਦਾਂ ਤਾਂ ਨਹੀਂ ਹੋਏਗਾ ਕਿ ਕਦੇ ਕੋਈ ਪੈਸਾ ਦੇਣਾ ਪੈ ਜਾਏ, ਕਿਉਂਕਿ ਕਈ ਵਾਰੀ ਨਹੀਂ ਇਕੱਠਾ ਕਰ ਪਾਉਂਦਾ ਬੰਦਾ।
ਨਹੀਂ, ਅਜੇ ਤੱਕ ਸਾਨੂੰ ਇਹ ਨੌਬਤ ਨਹੀਂ ਆਈ, ਤਾਂ ਹੀ ਸਾਡੇ ਸਿਰ ਕਰਜ਼ਾ ਦਸ ਗਿਆਰਾਂ ਹਜ਼ਾਰ ਕਰਜ਼ਾ ਸਾਡੇ ਸਿਰ ਹੈਗਾ ਐਸੋਸੀਏਸ਼ਨ ਦਾ, ਤੁਹਾਨੂੰ ਦੱਸ ਕੇ ਗਿਆ। ਲੇਕਿਨ ਉਹ ਜਿਹੜੀਆਂ ਏਜੰਸੀਆਂ ਕੋਲੋਂ ਅਸੀਂ ਇੰਨੇ ਸਾਲਾਂ ਦੇ ਕੰਮ ਕਰਦੇ ਪਏ, ਉਹਨਾਂ ਨੂੰ ਵਿਸ਼ਵਾਸ ਹੈ ਵੀ ਇਹ ਬੰਦਾ ਜਿਹੜਾ ਸਾਨੂੰ ਜ਼ਰੂਰ ਪੈਸੇ ਇਕੱਠੇ ਕਰਕੇ ਦੇਵੇਗਾ। ਤੇ ਕਈ ਵਾਰੀ ਹੁਣ ਮੈਂ ਉਹਨਾਂ ਨੂੰ ਜੇ ਬਹੁਤੇ ਤੰਗ ਕਰਨ, ਕਈ ਵਾਰੀ ਪੰਜ ਸੌ ਯੂਰੋ ਉਹਨਾਂ ਨੂੰ ਮੈਂ ਦੇ ਦਿੰਦਾ ਮਹੀਨੇ ਦਾ, ਕਈ ਵਾਰੀ ਦੋ ਸੌ ਮਹੀਨੇ ਦਾ ਦੇ ਦਿੰਦੇ ਹਾਂ।
ਇਹ ਇਹ ਕਰਜ਼ੇ ਕਿੱਥੋਂ ਲੈਂਦੇ ਹੋ ਭਲਾ ਤੁਸੀਂ?
ਹਾਂਜੀ,
ਤੁਹਾਨੂੰ ਲੋੜ ਪਵੇ ਕਰਜ਼ੇ ਦੀ ਤਾਂ ਕੁਝ ਕਿੱਥੋਂ ਲੈਂਦੇ ਹੋ?
ਕਰਜ਼ਾ ਨਹੀਂ, ਏਜੰਸੀਆਂ ਸਾਡਾ ਕੰਮ ਕਰ ਦਿੰਦੀਆਂ ਨੇ। ਏਜੰਸੀਆਂ ਨੇ ਸੰਸਕਾਰ ਕਰ ਦਿੱਤੇ ਜਾਂ ਮ੍ਰਿਤਕ ਦੇਹਾਂ ਭੇਜ ਦਿੱਤੀਆਂ ਨੇ, ਅਸੀਂ ਉਹਨਾਂ ਦੇ ਪੈਸੇ ਦੇਣੇ ਆ।
ਪੈਸੇ ਦੇਣੇ ਆ ਬਸ।
ਹਾਂਜੀ, ਉਹ ਮੈਂ ਫੇਸਬੁੱਕ ਤੇ ਵੀ ਪਾਉਂਦਾ ਰਹਿੰਦਾ, WhatsApp ਤੇ ਪਾਉਂਦੇ ਰਹੀਦਾ, ਮੈਂਬਰਾਂ ਨੂੰ ਦੱਸਦੇ ਰਹੀਦਾ ਵੀ ਇੰਨੇ ਪੈਸੇ ਦੇਣ ਵਾਲੇ ਨੇ, ਇਹਨਾਂ ਦਾ ਪ੍ਰਬੰਧ ਕਰੋ, ਕੋਈ ਉਗਰਾਹੀ ਦਿਓ।
ਅੱਛਾ, ਮੈਂ ਇਹੋ ਪੁੱਛਣਾ
ਤੇ ਕੋਈ ਦੋ ਚੌ ਮਹੀਨੇ ਬਾਅਦ ਦੋ ਸੌ ਚਾਰ ਸੌ ਦੇ ਵੀ ਦਿੰਦੇ ਨੇ ਜਦੋਂ ਉਹਨੂੰ ਜ਼ਿਆਦਾ ਪਤਾ ਲੱਗ ਜਾਂਦਾ। ਤੇ ਕਈਆਂ ਨੇ ਅਜੇ ਤੱਕ ਦੋ ਦੋ ਸਾਲ ਦੀ ਮੈਂਬਰਸ਼ਿਪ ਫੀਸ ਨਹੀਂ ਦਿੱਤੀ, ਕਿਉਂਕਿ ਜੇ ਤੇ ਸਾਲ 'ਚ ਇੱਕ ਵਾਰੀ ਲੋੜ ਪਵੇ ਫਿਰ ਤੇ ਅਗਲਾ ਦੇ ਦੇ ਖੁਸ਼ੀ ਖੁਸ਼ੀ। ਜਦੋਂ ਸਾਲ 'ਚ ਸਤਾਰਾਂ ਵਾਰੀ ਲੋੜ ਪੈ ਜਾਣੀ ਹੈ, ਸਤਾਰਾਂ ਦੂਣਾ ਚੌਂਤੀ, ਮਤਲਬ ਚਾਰ ਸੌ ਯੂਰੋ ਤੁਹਾਨੂੰ ਕੱਢਣਾ ਪਵੇ, ਇੱਥੋਂ ਦਾ ਇੰਡੀਆ ਦਾ ਛੱਤੀ ਹਜ਼ਾਰ ਰੁਪਈਆ ਤੁਹਾਨੂੰ ਸਾਲਾਨਾ ਦੇਣਾ ਪਵੇ ਤੇ ਔਖਾ ਹੋ ਜਾਂਦਾ।
ਅੱਛਾ ਮੈਂ ਆਈਓ ਪੁੱਛਣਾ ਚਾਹੁੰਦਾ, ਕਿਉਂਕਿ ਜਿਵੇਂ ਅਸੀਂ ਗੱਲ ਕੀਤੀ ਸੀ, ਕਈ ਲੋਕ ਇੱਦਾਂ ਦੇ ਨੇ ਜਿਨ੍ਹਾਂ ਦੇ ਬੱਚੇ ਬਾਹਰ ਨੇ ਤੇ ਉਹ ਨਹੀਂ ਰੀਚ ਕਰ ਪਾ ਰਹੇ ਉਹਨਾਂ ਦੀ ਬੋਡੀਜ਼ ਤੱਕ ਜਾਂ ਉਹਨਾਂ ਦੀਆਂ ਅਸਥੀਆਂ ਤੱਕ, ਉਹ ਕਿੱਦਾਂ ਤੁਹਾਨੂੰ ਰੀਚ ਕਰਨ, ਉਹ ਤੁਹਾਡੇ ਤੱਕ ਕਿੱਦਾਂ ਪਹੁੰਚਣ ਘੱਟੋ ਘੱਟ?
ਉਹ ਮੇਰੇ ਫੇਸਬੁੱਕ ਹੈਗੀ ਜ਼ਿੰਦਗੀ ਦੇ ਰੰਗ, ਉਹਦੇ ਰਾਹੀਂ ਮੇਰੇ ਤੱਕ ਪਹੁੰਚਣ, ਜਾਂ ਮੇਰਾ WhatsApp number zero zero ਤੇਤੀ ਸੱਤ ਸੌ ਤਰਵੰਜਾ ਬਾਰਾਂ ਨੜਿਨਵੇਂ ਬਹੱਤਰ, ਮੇਰੇ ਨੰਬਰ 'ਤੇ WhatsApp ਕਰਕੇ ਮੇਰੇ ਤੱਕ ਪਹੁੰਚਣ। ਔਰ ਅੱਜ ਤੱਕ ਮੇਰਾ ਖਿਆਲ ਕਿ ਅਜਿਹਾ ਕੋਈ ਕੇਸ ਨਹੀਂ ਜਿਨ੍ਹਾਂ ਨੇ ਮੇਰੇ ਤੱਕ ਪਹੁੰਚ ਨਹੀਂ ਕੀਤੀ। ਮੈਂ ਬੰਦਾ ਮਰਦਾ, ਦੋ ਤਿੰਨ ਦਿਨਾਂ ਵਿੱਚ ਮੈਨੂੰ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਤੋਂ ਫੋਨ ਆਉਣੇ ਸ਼ੁਰੂ ਹੋ ਜਾਂਦੇ ਵੀ ਸਾਡੇ ਲ- ਰਿਸ਼ਤੇਦਾਰ ਦੀ ਮੌਤ ਹੋ ਗਈ, ਉਹਦਾ ਕਰੋ। ਕਿਉਂਕਿ ਹੁਣ ਦੁਨੀਆ ਦੇ ਵਿੱਚ ਤੁਹਾਨੂੰ ਪਤਾ ਹੈ ਤੇਈ ਸਾਲ ਹੋ ਗਏ ਨੇ, ਇੱਕੀ ਸਾਲ ਹੋ ਗਏ ਮੈਨੂੰ ਇਹੋ ਹੀ ਕੰਮ ਕਰਦਿਆਂ ਨੂੰ। ਇੱਕੀ ਸਾਲਾਂ ਦੇ ਵਿੱਚ ਦੋ ਹਜ਼ਾਰ ਤਿੰਨ 'ਚ ਸ਼ੁਰੂ ਕੀਤਾ, ਦੋ ਹਜ਼ਾਰ ਚੌਵੀ ਆ ਗਿਆ ਤੇ ਤਿੰਨ ਸੌ ਇਕਹੱਤਰ ਮ੍ਰਿਤਕ ਦੇਹਾਂ ਭੇਜੀਆਂ, ਤਾਂ ਹੁਣ ਕਾਫੀ ਦੁਨੀਆ ਨੂੰ ਮੇਰਾ ਪਤਾ ਜਿਹੜਾ ਉਹ ਲੱਗ ਚੁੱਕਾ ਆ। ਤੇ ਹੁਣ ਤੱਕ ਮੈਨੂੰ ਸੱਤ ਗੋਲਡ ਮੈਡਲ ਵੀ ਲੋਕਾਂ ਨੇ ਦਿੱਤੇ ਆ, ਗਿਆਰਾਂ ਪ੍ਰਸ਼ੰਸਾ ਪੱਤਰ ਨੇ ਮੇਰੇ ਕੋਲ ਜਿਹੜਾ ਵੱਖੋ ਵੱਖ ਧਾਰਮਿਕ ਸੰਸਥਾਵਾਂ ਨੇ ਦਿੱਤੇ ਨੇ, ਤੇ ਇੱਕ ਅਵਾਰਡ ਭਾਰਤ ਸਰਕਾਰ ਨੇ ਵੀ ਮੈਨੂੰ ਦਿੱਤਾ ਹੋਇਆ। ਤੇ ਹੁਣ ਵੀ ਮੇਰੀ ਫਰਮਾਇਸ਼ ਜਿਹੜੀ ਆ ਉਹ ਫੇਸਬੁੱਕਾਂ 'ਤੇ ਚੱਲ ਰਹੀ ਹੈ ਕਿ ਇਸ ਬੰਦੇ ਨੂੰ ਤੁਸੀਂ ਜਿਹੜਾ ਉਹ ਉਹ ਪੰਥ ਰਤਨ ਦਾ ਅਵਾਰਡ ਦਿਓ। ਉਹ ਵੀ ਫੇਸਬੁੱਕ 'ਤੇ ਚੱਲੀਆਂ ਨੇ, ਦੋ ਤਿੰਨ ਵੀਡੀਓ ਚੱਲੀਆਂ ਨੇ, ਲੋਕਾਂ ਨੇ ਪਾਈਆਂ ਨੇ। ਤੇ ਇੱਕ ਜਿਹੜਾ ਭਾਰਤੀ ਜਨਤਾ ਪਾਰਟੀ ਜਿਹੜਾ ਗਰੁੱਪ ਹੈ ਫਰਾਂਸ ਦੇ ਵਿੱਚ, ਉਹਨਾਂ ਨੇ ਮੇਰਾ ਨਾਮ ਜਿਹੜਾ ਉਹ ਪਦਮ ਸ਼੍ਰੀ ਵਾਸਤੇ ਵੀ ਭੇਜਿਆ। ਹੁਣ ਦੇਖੀਏ ਅੱਗੋਂ ਇਹ ਅਵਾਰਡ ਮਿਲਦੇ ਕਿ ਨਹੀਂ ਮਿਲਦੇ, ਬਾਅਦ ਦੀ ਗੱਲ ਹੈ, ਲੇਕਿਨ ਹੁਣ ਤੱਕ ਸੱਤ ਗੋਲਡ ਮੈਡਲ ਮੈਨੂੰ ਜ਼ਰੂਰ ਮਿਲ ਚੁੱਕੇ ਆ।
ਅੱਛਾ, ਇਹ ਤਾਂ ਬਿਲਕੁਲ ਪ੍ਰਸ਼ੰਸਨੀਕ ਹੈਗਾ ਭੱਟੀ ਸਾਹਿਬ, ਪਰ ਇੱਕ ਗੱਲ ਮੇਰੀ ਕੁਐਸਚਨ ਆਉਂਦਾ ਪਿਆ ਦਿਮਾਗ ਦੇ ਵਿੱਚ, ਤਿੰਨ ਸੌ ਇਕਹੱਤਰ ਦਾ ਅੰਕੜਾ ਤੁਸੀਂ ਜ਼ਰੂਰ ਦੱਸਿਆ, ਤੁਸੀਂ ਦੋ ਹਜ਼ਾਰ ਤਿੰਨ ਤੋਂ ਦੱਸਿਆ ਕਿ ਤੁਸੀਂ ਕੰਮ ਕਰ ਰਹੇ ਹੋ, ਪਰ ਕਈ ਵਾਰੀ ਇੱਦਾਂ ਵੀ ਹੁੰਦਾ ਹੋਵੇਗਾ ਕਿ ਅਸਥੀਆਂ ਤੁਸੀਂ ਭੇਜੀਆਂ, ਨਹੀਂ ਪਹੁੰਚੀਆਂ ਜਾਂ ਕਿਸੇ ਨੇ ਲੈਣ ਤੋਂ ਇਨਕਾਰ ਕਰ ਦਿੱਤਾ, ਤੁਸੀਂ ਜ਼ਿਕਰ ਕਰ ਰਹੇ ਸੀ, ਉਹ ਦੱਸਿਓ ਜਰਾ।
ਇੱਕ ਅਸਥੀਆਂ ਸਿਰਫ ਸਾਨੂੰ ਇਨਕਾਰ ਕੀਤੀਆਂ ਨੇ, ਇਹ ਨਵੇਂ ਸ਼ਹਿਰ ਦੇ ਲਾਗੇ ਪਿੰਡ ਹੈ, ਮੇਰਾ ਨਾਮ ਮੈਨੂੰ ਭੁ- ਭੁੱਲ ਗਿਆ ਆ, ਉੱਥੋਂ ਦੇ ਮੁੰਡੇ ਫਰਾਂਸ 'ਚ ਵੀ ਰਹਿੰਦੇ ਨੇ। ਪਿੰਡ ਦਾ ਨਾਮ ਮੇਰੇ ਦਿਮਾਗ 'ਚ ਹੈ ਕਿਉਂਕਿ ਚਾਰ ਕੁ ਸਾਲ ਦੀ ਗੱਲ ਆ। ਤੇ ਉਹਨਾਂ ਨੇ, ਉਹਦੀ ਲੜਕੀ ਨੇ ਇਨਕਾਰ ਕੀਤਾ ਸੀ। ਉਹ ਕਹਿੰਦੀ ਸੀ ਅੰਕਲ ਜੀ ਮੈਂ ਇੱਕ ਸਾਲ ਦੀ ਸੀ ਜਦੋਂ ਮੇਰਾ ਫਾਦਰ ਗਿਆ ਤੇ ਅੱਜ ਮੈਂ ਇੱਕੀ ਸਾਲ ਦੀ ਹੋ ਗਈ, ਇੱਕੀ ਸਾਲਾਂ 'ਚ ਮੈਂ ਆਪਣੇ ਨਾਂ 'ਤੇ ਫਾਦਰ ਦਾ ਮੂੰਹ ਦੇਖਿਆ ਤੇ ਨਾ ਹੀ ਮੈਨੂੰ ਕਦੀ ਉਹਨੇ ਅੱਜ ਤੱਕ ਫੋਨ ਕੀਤਾ, ਨਾ ਹੀ ਉਹਨੇ ਕਦੀ ਕੰਟੈਕਟ ਕੀਤਾ, ਨਾ ਕਦੇ ਕੋਈ ਪੈਸਾ ਭੇਜਿਆ। ਤੇ ਇਸ ਕਾਰਨ ਕਰਕੇ ਇਹ ਕਹਿੰਦੀ ਮੇਰੇ ਨੂੰ ਅਸਥੀਆਂ ਤੁਸੀਂ ਭਾਵੇਂ ਵਾਪਸ ਲੈ ਜਾਓ, ਅਸੀਂ ਨਹੀਂ ਰੱਖਣੀਆਂ। ਅਸੀਂ ਮੈਂ ਉਹਨਾਂ ਨੂੰ ਫਿਰ ਕੀਰਤਪੁਰ ਸਾਹਿਬ ਜਾ ਕੇ ਆਪ ਜਲ ਪ੍ਰਵਾਹ ਕਰਕੇ ਆਇਆ ਸੀ। ਜਿਹੜੀਆਂ ਅਸਥੀਆਂ ਮੈਂ ਇੱਥੇ ਤੱਕ ਲੈ ਕੇ ਆਉਂਦਾ ਉਹ ਮੈਂ ਸੁੱਟਣ ਵਾਸਤੇ ਤਾਂ ਨਹੀਂ ਲਿਆਂਦਾ, ਜਿਵੇਂ ਕਿ ਪਰਿਵਾਰ ਨੇ ਕਹਿ ਤਾ ਭਾਵੇਂ ਸਾਡੇ ਵੱਲੋਂ ਇੱਥੇ ਗਲੀ 'ਚ ਸੁੱਟ ਦਿਓ, ਪਰ ਮੈਂ ਉਹ ਕੰਮ ਨਹੀਂ ਕਰਦਾ। ਜੇ ਮੈਂ ਇੱਥੇ ਤੱਕ ਲੈ ਕੇ ਆਉਂਦਾ ਤਾਂ ਫਿਰ ਅਸੀਂ ਉਹ ਵੀਡੀਓ ਵੀ ਬਣੀ ਸੀ, ਉਦੋਂ ਵੀਡੀਓ ਵੀ ਚਾੜ੍ਹੀ ਸੀ ਆਪਾਂ ਉੱਥੇ ਜਲ ਪ੍ਰਵਾਹ ਮੈਂ ਕਰਕੇ ਹੁਣ ਵੀ ਆਪਣੇ ਇੱਥੇ ਆਇਆ। ਹੁਣ ਵੀ ਅਮਰਵੀਰ ਸਿੰਘ ਦਾ ਮੈਨੂੰ ਇਹਦਾ ਪਰਿਵਾਰ ਦਾ ਨਹੀਂ ਪਤਾ ਲੱਗ ਰਿਹਾ। ਜੇਕਰ ਇਹਦਾ ਪਰਿਵਾਰ ਨੇ ਮੇਰੇ ਤੱਕ ਨਾ ਕੀਤੀ ਪਹੁੰਚ ਹਫਤੇ ਦਸ ਦਿਨ ਤੱਕ, ਤੇ ਇਹਦੀਆਂ ਅਸਥੀਆਂ ਵੀ ਮੈਂ ਆਪਣੇ ਹੱਥੀਂ ਜਲ ਪ੍ਰਵਾਹ ਕਰਕੇ ਆਵਾਂਗਾ। ਤੇ ਸਾਰੇ ਧਰਮਾਂ ਦੇ ਅਨੁਸਾਰ ਹੀ ਅਸੀਂ ਜਿਹੜਾ ਕਿਰਿਆ ਕਰਮ ਕਰਦੇ ਹਾਂ। ਅਸੀਂ ਇਹ ਨਹੀਂ ਦੇਖਦੇ ਕਿ ਬ੍ਰਾਹਮਣ ਹੈ ਤਾਂ ਉਹਦੀ ਵੀ ਅਰਦਾਸ ਕਰਦੇ ਹੋ, ਜੇਕਰ ਕੋਈ ਮੁਸਲਮਾਨ ਤੇ ਉਹਦੀ ਵੀ ਅਰਦਾਸ ਕਰਦੇ ਨਾ, ਜਿਵੇਂ ਦਾ ਕੋਈ ਧਰਮ ਹੈ ਉੱਦਾਂ ਦੇ ਹੀ ਅਸੀਂ ਕਿਰਿਆ ਕਰਮ ਜਿਹੜਾ ਉਹ ਕਰਦੇ ਹਾਂ, ਉੱਦਾਂ ਦਾ ਪੂਜਾ ਪਾਠ ਕਰਦੇ ਹਾਂ।
ਤੁਸੀਂ ਇੱਕ ਗੱਲ ਦੱਸ ਰਹੇ ਸੀ, ਮੇਰੇ ਜ਼ਿਹਨ ਚੋਂ ਸਕਿਪ ਹੋ ਗਈ। ਦਿੱਲੀ ਦੇ ਵਿੱਚ ਤੁਸੀਂ ਭੇਜੀ ਸੀ ਕਿ ਇੱਕ ਅਸਥੀਆਂ ਨੂੰ ਕੋਰੀਅਰ ਕੀਤਾ ਸੀਗਾ ਤੇ ਉਹ ਪਹੁੰਚ ਨਹੀਂ ਸਕੀਆਂ ਸੀ, ਉਹ ਦੱਸਿਓ।
ਹਿੰਮਤ ਹਿੰਮਤ ਸਿੰਘ ਹਰਿਆਣੇ ਦਾ ਆ, ਉਹਦੀਆਂ ਅਸਥੀਆਂ ਉਹ ਪਰਿਵਾਰ ਕਹਿੰਦਾ, ਮੈਂ ਕਿਹਾ ਮੈਂ ਅਗਲੇ ਸਾਲ ਆਉਣਾ, ਮੈਂ ਲੈ ਕੇ ਆਊਂਗਾ।
ਅੱਛਾ,
ਉਹ ਕਹਿੰਦੇ ਨਹੀਂ ਸਾਨੂੰ ਜਲਦੀ ਦਿਓ। ਮੈਂ ਜਲਦੀ ਦਾ ਜਾਂ ਤਾਂ ਕੋਈ ਬੰਦਾ ਆਪਣਾ ਰਿਸ਼ਤੇਦਾਰ ਮੈਨੂੰ ਦਿਓ ਜਿਹੜੇ ਇੱਥੇ ਯੂਰਪ 'ਚ ਰਹਿੰਦੇ ਨੇ, ਉਹਦੇ ਦਿਓ। ਉਹ ਕਹਿੰਦੇ ਜੀ ਪੋਸਟ ਕਰ ਦਿਓ। ਅਸੀਂ ਪੋਸਟ ਕਰਤੀਆਂ। ਪਹਿਲਾਂ ਤਾਂ ਢਾਈ ਮਹੀਨੇ ਸਾਨੂੰ ਉਹਨਾਂ ਨੇ ਬੜਾ ਪਰੇਸ਼ਾਨ ਕੀਤਾ। ਉਹ ਕਹਿੰਦੇ ਤੁਸੀਂ ਝੂਠ ਬੋਲਦੇ ਹੋ, ਤੁਸੀਂ ਅਸਥੀਆਂ ਪੋਸਟੀਆਂ ਨੇ, ਅਸੀਂ ਹੁਣ ਕਿੱਦਾਂ ਕਰਾਂਗੇ, ਇਹ ਕਰਾਂ। ਮੈਂ ਹੁਣ ਅਸੀਂ ਤੁਹਾਡੇ ਕਹਿਣ 'ਤੇ ਪੋਸਟ ਕੀਤੀਆਂ ਨੇ। ਉਹ ਉਦੋਂ ਪਤਾ ਲੱਗਾ ਢਾਈਆਂ ਮਹੀਨੇ ਬਾਅਦ ਉੱਥੋਂ ਦੇ ਡਾਕੀ ਨੇ ਸਾਨੂੰ ਆਣ ਕੇ ਕਿਹਾ ਜੀ ਤੁਹਾਡੀ ਬਿਲਟੀ ਜਿਹੜੀ ਵਾਪਸ ਆ ਗਈ। ਅਸੀਂ ਫਿਰ ਫਿਰ ਸਾਨੂੰ ਥੋੜ੍ਹੀ ਜਿਹੀ ਖੁਸ਼ੀ ਹੋਈ, ਨਹੀਂ ਤਾਂ ਸਾਡੇ 'ਤੇ ਇਲਜ਼ਾਮ ਲੱਗ ਗਿਆ ਸੀ ਵੀ ਤੁਸੀਂ ਝੂਠ ਬੋਲਦੇ ਹੋ, ਤੁਸੀਂ ਅਸਥੀਆਂ ਭੇਜੀਆਂ ਹੀ ਨਹੀਂ।
ਗਵਾ ਦਿੱਤਾ ਤੁਸੀਂ। ਓਕੇ,
ਸਾਡੇ ਫੋਨ ਦੇ ਉੱਤੇ ਕਾਫੀ ਬਹਿਸ ਵੀ ਹੋਈ।
ਅੱਛਾ, ਤੇ ਤੁਹਾਡੇ ਤੇ ਫਰਾਡ ਦੇ ਇਲਜ਼ਾਮ ਲਾਤੇ,
ਮੈਂ ਸਾਡੇ ਤੇ ਫਰਾਡ ਦੇ ਜਿਹੜੇ ਇਲਜ਼ਾਮ ਉਹ ਲੱਗੇ ਸੀ, ਉਹ ਪਰਮਾਤਮਾ ਨੇ ਸਾਡੀ ਮਿਹਨਤ ਕੀਤੀ ਵੀ ਅਸਥੀਆਂ ਵਾਪਸ ਚਲੀ ਗਈਆਂ, ਤੇ ਉਹ ਅਸਥੀਆਂ ਅੱਜ ਮੈਂ ਲੈ ਕੇ ਆਇਆ ਨਾਲ ਹਿੰਮਤ ਸਿੰਘ ਦੀਆਂ।
ਉਹਨਾਂ ਨੂੰ ਵੀ ਤੁਸੀਂ ਦਿਓਗੇ ਹੁਣ?
ਹਾਂ, ਉਹਨਾਂ ਨੂੰ ਮੈਂ ਫੋਨ ਕੀਤਾ, ਉਹ ਕਹਿੰਦਾ ਜੀ ਦੋ ਦਿਨ ਮੈਂ ਬਿਜੀ, ਮੈਂ ਦੋ ਦਿਨ ਬਾਅਦ ਆਊਂਗਾ, ਦੋ ਦਿਨ ਬਾਅਦ ਆਉਣਾ ਜਲੰਧਰ ਲੈਣ ਵਾਸਤੇ।
ਅੱਛਾ ਜੀ,
ਫਿਰ ਉਹਨੂੰ ਬਿਠਾ ਕੇ ਇੱਥੇ ਫਿਰ ਗੱਲ ਕਰਾਂਗੇ। ਹਾਂ ਦੱਸੋ ਜੀ, ਹੁਣ ਤੁਸੀਂ ਤੇ ਜੇ ਬਾਈ ਚਾਂਸ ਇਹ ਵਾਪਸ ਨਾ ਜਾਂਦੀ ਸਾਨੂੰ ਤਾਂ ਤੁਸੀਂ ਫਸਾਤਾ ਹੀ।
ਬਿਲਕੁਲ। ਅੱਛਾ ਇਕਬਾਲ ਜੀ, ਮੈਂ ਇੱਕ ਚੀਜ਼ ਵੀ ਜਾਣਨਾ ਚਾਹੁੰਦਾ ਹਾਂ, ਜਦੋਂ ਮੈਂ ਤੁਹਾਡੇ ਬਾਰੇ ਪੜ੍ਹਦਾ ਹਾਂ, ਸੁਣਦਾ ਹਾਂ ਤੇ ਤੁਹਾਡੇ ਕੋਲੋਂ ਵੀ ਸੁਣਿਆ ਮੈਂ, ਤੁਸੀਂ ਸਿਰਫ ਇਸ ਕੰਮ ਦੇ ਵਿੱਚ ਨਹੀਂ ਹੋ, ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਵੀ ਲੈ ਕੇ ਧਰਨਾ ਲਗਾਇਆ ਆ, ਤੁਸੀਂ ਉਸ ਦੇ ਵਿੱਚ ਵੀ ਸ਼ਾਮਿਲ ਰਹੇ ਹੋ।
ਉਹ ਮੈਂ ਸਤਵੰਜਾ ਦਿਨ ਦੀ ਭੁੱਖ ਹੜਤਾਲ, ਤੁਸੀਂ ਗੂਗਲ 'ਤੇ ਜਾਓ, ਗੂਗਲ 'ਤੇ ਜਾ ਕੇ ਤੁਸੀਂ ਹੰਗਰ ਸਟ੍ਰਾਈਕ ਭਾਈ ਇਕਬਾਲ ਸਿੰਘ ਲੱਭੋ, ਉਹਦੇ 'ਚ ਤੁਹਾਡੇ ਇੰਗਲਿਸ਼ ਦੀਆਂ ਅਖਬਾਰਾਂ ਦੇ ਵਿੱਚ ਨਿਊਜ਼ਾਂ ਸਾਰਾ ਕੁਛ।
ਬਿਲਕੁਲ,
ਮੈਂ ਸਤਵੰਜਾ ਦਿਨ ਦੀ ਭੁੱਖ ਹੜਤਾਲ, ਕੇਜਰੀਵਾਲ ਨੇ ਮੇਰੀ ਭੁੱਖ ਹੜਤਾਲ ਤੁੜਵਾਈ ਸੀ ਔਰ ਮੇਰਾ ਖਿਆਲ ਮੈਂ ਪਹਿਲਾ ਸ਼ਖਸ ਸੀ ਜਿਹਨੂੰ ਲਿਖਤੀ ਰੂਪ ਦੇ ਵਿੱਚ ਇਹ ਮਿਲਿਆ ਨਹੀਂ। ਤੇ ਅੱਜ ਤੱਕ ਤੁਹਾਨੂੰ ਪਤਾ ਗੌਰਮੈਂਟਾਂ ਵਾਅਦੇ ਕਰਕੇ ਉਹ ਭੁੱਖ ਹੜਤਾਲ ਤੁੜਵਾ ਦਿੰਦੀਆਂ ਨੇ ਜਾਂ ਧਰਨੇ ਖਤਮ ਕਰਵਾ ਦਿੰਦੀਆਂ ਨੇ, ਜੋ ਕੁਛ ਵੀ ਕਰਦੀਆਂ ਨੇ, ਪਰ ਉਹ ਮੇਰੇ ਕੋਲ ਅੱਜ ਤੱਕ ਵੀ ਲੈਟਰ ਜਿਹੜਾ ਮੈਂ ਪਿਆ, ਫੇਸਬੁੱਕ 'ਤੇ ਵੀ ਪਾਇਆ, ਅਤੇ ਉਹ ਜਿਹੜੀ ਸਤਵੰਜਾ ਦਿਨ ਭੁੱਖ ਹੜਤਾਲ ਉਹ 'ਚ ਵੀ ਹੈਗਾ, ਉਹ ਪਿਆ ਲੈਟਰ ਜੋ ਉਸ ਉਹਦੇ ਵਾਸਤੇ, ਉਹ ਦੰਗਾ ਪੀੜਤਾਂ ਵਾਸਤੇ।
ਤੁਸੀਂ ਉੱਨੀ ਸੌ ਚੁਰਾਸੀ ਦੇ ਇਨਸਾਫ ਲਈ ਵੀ ਮੰਗ।
ਅਤੇ ਉਦੋਂ ਭੁੱਲਰ ਜਿਹੜਾ ਉਹ ਮੇਰੀ ਜਦੋਂ ਫੈਸਲਾ, ਉਦੋਂ ਉਹਨਾਂ ਨੇ ਰਿਹਾ ਕਰਨ ਦੀ ਬਜਾਏ ਉਹਨਾਂ ਨੇ ਚਾਲ ਖੇਡੀ, ਉਹਨੂੰ ਇੱਥੇ ਅੰਮ੍ਰਿਤਸਰ ਜਿਹੜਾ ਉਹ ਚੇਂਜ ਕਰ ਦਿੱਤਾ।
ਅੱਛਾ, ਹਾਂ ਹਾਂ,
ਅਤੇ ਉਸ ਤੋਂ ਬਾਅਦ ਹੁਣ ਮੇਰਾ ਉਹਨੂੰ ਪਰੋਲ ਦੇ ਉੱਤੇ ਰਿਹਾ ਕੀਤਾ, ਨਹੀਂ ਤਾਂ ਉਦੋਂ ਦਿੱਲੀ ਸਰਕਾਰ ਨੇ ਕਰਨਾ ਸੀ ਉਹਨੂੰ ਰਿਹਾ। ਅਤੇ ਉਦੋਂ ਮੇਰਾ ਖਿਆਲ ਬਾਦਲ ਸਾਹਿਬ ਨੇ ਜਾਂ ਕਿੰਨੇ ਕੋਈ ਚਾਲ ਖੇਡੀ ਵੀ ਇਹ ਬੰਦਾ ਰਿਹਾ ਹੋ ਚੱਲਿਆ ਅਤੇ ਨਾ ਹੋ ਜਾਣਾ ਕੇਜਰੀਵਾਲ ਦਾ, ਉਹ ਸਿਆਸਤ ਵਿੱਚ ਆ ਗਈ। ਉਹਨਾਂ ਨੇ ਉੱਥੋਂ ਆਰਡਰ ਕਰਵਾ ਕੇ ਉਹਨੂੰ ਪੰਜਾਬ ਬਦਲੀ ਕਰਵਾ ਲਈ, ਜੇਲ੍ਹ ਬਦਲੀ ਕਰਵਾ ਲਈ।
ਤੁਸੀਂ ਜ਼ਰੂਰ ਭੁੱਖ ਹੜਤਾਲ ਰੱਖੀ, ਤੁਸੀਂ ਨਾਲੇ ਹਰ ਇੱਕ ਮੋਰਚਾ ਵੀ ਲਾਇਆ, ਤੁਸੀਂ ਕਹਿੰਦੇ ਹੋ ਕਿ ਬਾਦਲ ਸਾਹਿਬ ਨੇ ਚਾਲ ਖੇਡੀ।
ਮੇਰਾ ਉਦੋਂ ਸਾਢੇ ਬਾਈ ਕਿਲੋ ਭਾਰ ਜਿਹੜਾ ਉਹ ਘਟਿਆ ਸੀ।
ਉਦੋਂ ਮੇਰੇ ਡੇਲੀ ਡਾਕਟਰ ਆਉਂਦਾ ਸੀ ਉੱਥੇ, ਮੇਰਾ ਉਹ ਬਲੱਡ ਚੈੱਕ, ਪ੍ਰੈਸ਼ਰ ਚੈੱਕ ਕਰਦਾ ਸੀ ਅਤੇ ਖੂਨ ਚੈੱਕ ਕਰਦਾ ਸੀ ਅਤੇ ਭਾਰ ਚੈੱਕ ਕਰਦਾ ਸੀ। ਖੂਨ ਤਾਂ ਚੈੱਕ ਕਰਦੇ ਨੇ ਵੀ ਜੇ ਬੰਦੇ ਨੇ ਕੋਈ ਚੀਜ਼ ਖਾਧੀ ਪੀਤੀ ਹੋਵੇ ਤਾਂ ਖੂਨ ਦੇ ਵਿੱਚ ਉਹ ਮਿੱਠਾ ਜਿਹੜਾ ਜੇ ਉਹ ਚੈੱਕ ਹੁੰਦਾ, ਅਤੇ ਦੂਜਾ ਭਾਰ ਤਾਂ ਚੈੱਕ ਕਰਦੇ ਵੀ ਇਹਦਾ ਭਾਰ ਕਿੰਨਾ ਘਟਿਆ। ਮੇਰਾ ਉਦੋਂ ਡੇਢ ਸੌ ਗ੍ਰਾਮ ਭਾਰ ਜਿਹੜਾ ਡੇਲੀ ਘਟਦਾ ਸੀ।
ਅੱਛਾ, ਮੈਂ ਇਹ ਵੀ ਪੁੱਛਣਾ ਚਾਹੁੰਦਾ, ਅੰਤ ਦੇ ਵਿੱਚ ਅੰਤ ਦਾ ਹੀ ਸਵਾਲ ਹੈਗਾ ਕਿ ਤੁਸੀਂ ਇੰਨਾ ਪ੍ਰਦਰਸ਼ਨ ਕੀਤਾ, ਇੰਨਾ ਹੜਤਾਲ ਵੀ ਕੀਤੀ, ਧਰਨਾ ਲਾਇਆ, ਭੁੱਖ ਹੜਤਾਲ ਰੱਖੀ, ਔਰ ਤੁਹਾਡੇ ਤੋਂ ਅਲੱਗਾ ਵੀ ਹੋਰ ਕਿੰਨੇ ਲੋਕ ਨੇ ਜਿਹਨਾਂ ਨੇ ਇੱਦਾਂ ਦਾ ਕੁਝ ਕੀਤਾ ਆ, ਮੋਰਚਾ ਵੀ ਲਾਇਆ ਹੋਇਆ, ਪਰ ਅਜੇ ਤੱਕ ਉਹ ਚੀਜ਼ ਹੋਈ ਨਹੀਂ ਜਿਹੜੀ ਚੀਜ਼ ਮੰਗੀ ਜਾ ਰਹੀ ਹੈ। ਨਾ ਤਾਂ ਚੁਰਾਸੀ ਦਾ ਇਨਸਾਫ ਮਿਲਿਆ, ਨਾ ਤਾਂ ਬੰਦੀ ਸਿੰਘਾਂ ਦੀ ਰਿਹਾਈ ਹੋਈ। ਫਿਰ ਕਿਹਨੂੰ ਕਿਹਨੂੰ ਦੋਸ਼ੀ ਠਹਿਰਾਉਂਦੇ ਹੋ ਤੁਸੀਂ ਅੱਜ ਇੱਥੇ ਬੈਠ?
ਦੇਖੋ ਜੀ, ਮੈਂ ਦੋਸ਼ੀ ਠਹਿਰਾਉਣਾ ਜਿਹੜਾ ਸਾਡਾ ਪੋਲੀਟੀਕਲ ਸਿਸਟਮ ਹੈ ਨਾ, ਇਹ ਸਾਡੇ ਪੋਲੀਟੀਕਲ ਸਿਸਟਮ ਕਰਕੇ ਸਾਡੇ ਬੰਦੀ ਸਿੰਘ ਰਿਹਾ ਨਹੀਂ ਹੋਏ।
ਹੁਣ ਤਾਂ ਪੋਲੀਟੀਕਲ ਸਿਸਟਮ ਬਹੁਤ ਪੱਬਾਂ ਭਾਰ ਹੈ,
ਦੇਖੋ ਜੀ, ਉਹਨਾਂ ਦਾ ਬਾਬੇ ਰਾਮ ਰਹੀਮ ਦਾ ਉਹਦੇ ਪਿੱਛੇ ਜਿਹੜੇ ਚੇਲੇ ਚਾਟਕੇ ਨੇ ਉਹਨਾਂ ਦਾ ਕਿੰਨਾ ਏਕਾ, ਉਹ ਕੋਈ ਕਿਸੇ ਦੇ ਵਿਰੁੱਧ ਗੱਲ ਨਹੀਂ ਕਰਦੇ। ਸਾਡੀਆਂ ਸੰਸਥਾਵਾਂ ਇੰਨੀਆਂ ਕੁ ਜ਼ਿਆਦੀਆਂ ਨੇ ਕਿ ਜੇ ਇੱਕ ਸੰਸਥਾ ਕੋਈ ਮਸਲਾ ਹੱਲ ਕਰਵਾਉਂਦੀ ਆ, ਦੂਜੀਆਂ ਉਹਦੀਆਂ ਲੱਤਾਂ ਖਿੱਚਦੀਆਂ ਵੀ ਇਹਦੇ ਸਿਰ ਚਿਹਰਾ ਕਿਉਂ ਵੱਜੇ। ਸਾਡੀ ਜਿਹੜੀ ਆਪਸੀ ਖਿੱਚੋਤਾਣ ਕਰਕੇ ਸਾਡੇ ਜਿਹੜੇ ਬੰਦੀ ਸਿੰਘ ਅੱਜ ਤੱਕ ਰਿਹਾ ਨਹੀਂ ਹੋਏ।
ਪਰ ਅੱਜ ਕੱਲ੍ਹ ਤਾਂ ਹੁਣ ਹਾਲਾਤ ਇੱਦਾਂ ਦੇ ਆ, ਚਲੋ ਚੋਣਾਂ ਵੀ ਆ ਗਈਆਂ, ਪਰ ਅੱਜ ਕੱਲ੍ਹ ਤਾਂ ਸਾਰੇ ਪੱਬਾਂ ਭਾਰ ਹੋਏ ਪਏ, ਭਾਵੇਂ ਉਹ ਸਿਆਸੀ ਜਮਾਤ ਹੋਵੇ, ਭਾਵੇਂ ਪੰਥਕ ਜਮਾਤ ਹੋਵੇ।
ਦੇਖੋ ਜੀ, ਜਿਹੜੀਆਂ ਜਮਾਤਾਂ ਅੱਜ ਜ਼ੋਰ ਲਾਉਂਦੀਆਂ ਪਈਆਂ ਨੇ, ਇਹਨਾਂ ਨੂੰ ਜ਼ੋਰ ਤੇ ਜਿਹੜਾ ਚੀਜ਼ ਬਹੁਤ ਪਹਿਲੇ ਲਾਉਣਾ ਚਾਹੀਦਾ ਸੀ, ਨਹੀਂ ਤਾਂ ਕਦੀ ਇਹ ਕਾਨੂੰਨ ਤਾਂ ਹੋ ਹੀ ਨਹੀਂ ਸਕਦਾ ਵੀ ਤੁਸੀਂ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਜੇਲ੍ਹ 'ਚ ਕੱਟੋ ਤੇ ਤੁਹਾਨੂੰ ਰਿਹਾ ਨਾ ਕੀਤਾ ਜਾਵੇ। ਕਾਨੂੰਨ ਕਿੱਧਰ ਦਾ ਆ? ਜੇ ਇਹਨਾਂ ਨੂੰ ਇਹ ਕਹਿ ਦਿੰਦੇ ਵੀ ਇਹਨਾਂ ਤੋਂ ਸਾਨੂੰ ਖਤਰਾ ਆ, ਤੇ ਉਹ ਜਿਹੜਾ ਬਾਬਾ ਰਾਮ ਰਹੀਮ ਉਹ ਤੋਂ ਇਹਨਾਂ ਨੂੰ ਖਤਰਾ ਕੋਈ ਨਹੀਂ, ਜਿਹੜਾ ਰੋਜ਼ ਤੀਜੇ ਦਿਨ ਕੋਈ ਨਾ ਕੋਈ ਬਲਾਤਕਾਰ ਕਰਦਾ ਸੀ। ਕੀ ਗੱਲ ਹੁਣ ਇਹੋ ਜਿਹਾ ਬੰਦਾ ਹੁਣ ਬਲਾਤਕਾਰ ਨਹੀਂ ਕਰ ਸਕਦਾ? ਲੇਕਿਨ ਸਰਕਾਰਾਂ ਨੂੰ ਉਹਦੇ ਪਿੱਛੇ ਵੋਟਾਂ ਦਿਖਦੀਆਂ ਆ, ਤੇ ਵੋਟਾਂ ਕਰਕੇ ਮੈਂ ਤੁਹਾਨੂੰ ਅੱਗੇ ਕਿਹਾ ਵੀ ਰਾਜਸੀ ਕਾਰਨਾਂ ਕਰਕੇ ਸਾਡੇ ਜਿਹੜੇ ਸਿੱਖ ਕੈਦੀ ਅੱਜ ਤੱਕ ਰਿਹਾ ਨਹੀਂ ਹੋਏ। ਮੈਂ ਇਸ ਗੱਲ ਦੇ ਵਿੱਚ ਪੈ ਕੇ ਦੇਖਿਆ ਆ, ਜੋ ਮੇਰੇ ਨਾਲ ਉੱਥੇ ਹਾਲਾਤ ਹੁੰਦੇ ਸੀ ਉਹ ਮੈਨੂੰ ਹੀ ਪਤਾ ਆ ਕਿ
ਕੀ ਤੁਸੀਂ ਦੱਸ ਸਕਦੇ ਹੋ ਥੋੜ੍ਹਾ ਬਹੁਤਾ ਕਿ ਕੀ ਕੁਝ ਕੀ ਸਿਆ ਤੁਸੀਂ ਉੱਥੇ?
ਕੀ ਕੁਝ ਇਹੋ ਹੀ ਹੁੰਦਾ ਸੀ। ਇੱਕ ਰਾਜਨੀਤਿਕ ਪਾਉਂਦਾ ਸੀ ਵੀ ਤੂੰ ਭੁੱਖ ਹੜਤਾਲ ਅਜੇ ਤੱਕ ਨਹੀਂ ਤੋੜਨੀ ਜਦੋਂ ਤੱਕ ਅਸੀਂ ਨਹੀਂ ਤੈਨੂੰ ਕਹਿੰਦੇ।
ਅੱਛਾ,
ਦੂਜੇ ਨੇ ਆਉਣਾ, ਨਹੀਂ ਜੀ ਤੂੰ ਤੋੜ ਕੇ ਪਾਸੇ ਕਰ, ਤੂੰ ਮਰਨਾ ਜ਼ਰੂਰ ਹੈ। ਬਸ ਇਹੋ ਜਿਹੀਆਂ ਗੱਲਾਂ ਮੇਰੇ ਨਾਲ ਬਹੁਤ ਜ਼ਿਆਦੀਆਂ ਵਾਪਰੀਆਂ, ਜਿਹੜੀਆਂ ਮੈਂ ਸਾਰੀਆਂ ਗੱਲਾਂ ਨਹੀਂ ਦੱਸ ਸਕਦਾ।
ਉਹ ਉਹਨਾਂ ਦੇ ਨਾਮ ਹੀ ਨਹੀਂ ਦੱਸ ਸਕਦੇ ਕਿ ਕੌਣ ਹੁੰਦਾ ਸੀ?
ਨਹੀਂ, ਮੈਂ ਨਾਮ ਵੀ ਨਹੀਂ ਦੱਸ ਸਕਦਾ। ਉਹ ਕਿਸੇ ਵੀ ਰਾਜਨੀਤਿਕ ਪਾਰਟੀ ਤੋਂ ਬਿਨਾਂ ਜਾਂ ਧਾਰਮਿਕ ਪਾਰਟੀ ਤੋਂ ਬਿਨਾਂ ਸੀ। ਕਈ ਵਾਰੀ ਹੁੰਦਾ ਨਾ ਪਿੱਛੇ ਉਹਦੇ ਸੰਸਥਾਵਾਂ ਕੰਮ ਕਰਦੀਆਂ, ਉਹ ਖਰਚਾ ਕਰਦੇ। ਮੈਂ ਜਿਹੜਾ ਵੀ ਮੋਰਚਾ ਲਾਇਆ ਸੀ ਆਪਣੇ ਸਿਰ ਤੇ ਲਾਇਆ ਸੀ। ਉਹਦੇ ਵਿੱਚ ਤੇਰਾਂ ਲੱਖ ਰੁਪਈਏ ਦਾ ਜਿਹੜਾ ਖਰਚਾ ਉਹ ਸਾਰਾ ਮੈਂ ਆਪਣੇ ਕੋਲੋਂ ਕੀਤਾ। ਸੰਸਥਾ ਨੇ ਮੈਨੂੰ ਮਦਦ ਨਹੀਂ ਕੀਤੀ, ਕਿਸੇ ਸਰਕਾਰੀ ਏਜੰਸੀ ਨੇ ਮਦਦ ਨਹੀਂ ਕੀਤੀ, ਕਿਸੇ ਸਰਕਾਰ ਨੇ ਮਦਦ ਨਹੀਂ ਕੀਤੀ। ਔਰ ਜਿਹੜੀ ਮੈਂ ਸੰਗਤ ਉੱਥੇ ਮੰਗਵਾਉਂਦਾ ਸੀ, ਆਪਣੇ ਕੋਲ ਖਰਚਾ ਕਰਕੇ ਮੰਗਵਾਉਂਦਾ ਸੀ, ਤੇ ਮੈਂ ਕਾਮਯਾਬ ਵੀ ਹੋਇਆ।
ਤੇ ਤੁਸੀਂ
ਮੈਨੂੰ ਲਿਖਤੀ ਰੂਪ 'ਚ ਲੈਟਰ ਵੀ ਮਿਲਿਆ।
ਅੱਛਾ,
ਨਹੀਂ ਤੇ ਮੇਰਾ ਖਿਆਲ ਅੱਜ ਤੱਕ ਮੈਨੂੰ ਕੋਈ ਸਬੂਤ ਦੇ ਦਿਓ ਕਿ ਜਿਹਨੇ ਕੋਈ ਇਹੋ ਜਿਹਾ ਧਰਨਾ ਲਾਇਆ ਹੋਵੇ, ਕਿਸੇ ਸਰਕਾਰ ਨੇ ਲਿਖਤੀ ਰੂਪ 'ਚ ਕੋਈ ਸਮਝੌਤਾ ਕੀਤਾ ਹੋਵੇ।
ਕਿਸ ਕੀ ਕੀ ਲੈਟਰ ਸੀਗਾ ਉਹ?
ਲੈਟਰ ਤੁਸੀਂ ਕਹੋ, ਮੈਂ ਤੁਹਾਨੂੰ ਭੇਜ ਦੂੰਗਾ, ਉਹਦੀ ਕਾਪੀ ਭੇਜ ਦੂੰਗਾ, ਮੈਂ ਤੁਹਾਡੀ ਤੁਹਾਨੂੰ ਭੇਜ ਦੂੰਗਾ, ਮੇਰੇ ਕੋਲ ਹੈ ਕਾਪੀ।
ਬਿਲਕੁਲ ਬਿਲਕੁਲ, ਮੈਨੂੰ ਭੇਜੋ। ਮੈਂ ਇਹੀ ਹੁਣ ਪੁੱਛਣਾ ਚਾਹੁੰਦਾ ਅੰਤ ਦੇ ਵਿੱਚ ਕਿ ਇੱਥੋਂ ਤੁਸੀਂ ਧਰਨੇ ਲਾ ਰਹੇ ਸੀਗੇ, ਇੱਥੋਂ ਤੁਸੀਂ ਇਨਸਾਫ ਮੰਗ ਰਹੇ ਸੀ, ਇੱਥੋਂ ਤੁਸੀਂ ਫਰਾਂਸ ਚਲੇ ਗਏ, ਫਰਾਂਸ ਜਾ ਕੇ ਫਿਰ ਤੁਸੀਂ ਆਹ ਕੰਮ ਸ਼ੁਰੂ ਕਰ ਦਿੱਤਾ, ਉਹ ਇੱਕਦਮ ਕਿੱਦਾਂ ਫੇਰ ਬਦਲੀ ਹੋਈ?
ਨਾ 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 ਨਾ, ਫਰਾਂਸ ਤੋਂ ਆ ਕੇ ਮੈਂ ਇੱਥੇ ਭੁੱਖ ਹੜਤਾਲ ਰੱਖੀ ਸੀ।
ਤੁਸੀਂ ਫਰਾਂਸ ਦੇ ਵਿੱਚ ਹੀ ਸੀਗੇ?
ਮੈਨੂੰ ਉੱਥੇ ਰਹਿੰਦੇ ਨੂੰ ਚੌਂਤੀ ਸਾਲ ਹੋ ਗਏ ਆ, ਚੌਂਤੀ ਬਜਾਏ ਸ਼ਾਇਦ ਪੈਂਤੀ ਸਾਲ ਹੀ ਹੋ ਗਏ ਮੈਨੂੰ ਉੱਥੇ ਰਹਿੰਦੇ ਨੂੰ।
ਅੱਛਾ ਜੀ, ਅੱਛਾ, ਤੁਸੀਂ ਉਰੇ ਆ ਕੇ ਧਰਨਾ ਲਾਇਆ ਸੀ।
ਮੈਂ ਇੱਥੇ ਆ ਕੇ ਧਰਨਾ ਲਾਇਆ ਸੀ।
ਅੱਛਾ
ਹਾਂਜੀ, ਇਹ ਨਹੀਂ ਕਿ ਇੱਥੋਂ ਧਰਨਾ ਲਾ ਕੇ ਮੈਂ ਉੱਥੇ ਚਲਾ ਗਿਆ ਸੀ।
ਅੱਛਾ, ਤਾਂ ਇਹ ਚੀਜ਼ਾਂ ਤੁਸੀਂ ਉਦੋਂ ਤੋਂ ਹੀ ਕਰਦੇ?
ਹਾਂ, ਮੈਂ ਦਸਤਾਰ ਦੀ ਲੜਾਈ ਵੀ ਲੜੀ ਹੈ, ਉਹਦਾ ਮੈਂ ਜਨਰਲ ਜਨਰਲ ਉਹਦਾ ਵੀ ਜਨਰਲ ਸੈਕਟਰੀ, ਮੈਂ ਦਸਤਾਰ ਦੀ ਲੜਾਈ ਵੀ ਲੜੀ ਹੈ, ਬੰਦੀ ਸਿੰਘਾਂ ਦੀ ਵੀ ਲੜਾਈ ਲੜੀ ਹੈ, ਮ੍ਰਿਤਕ ਦੇਹਾਂ ਭੇਜਣ ਦਾ ਵੀ ਜਿਹੜਾ ਮੈਂ ਕੰਮ ਜਿਹੜਾ ਕਰ ਰਿਹਾ, ਇਹ ਸਾਰੇ ਕੰਮ ਮੈਂ ਨਾਲ ਨਾਲ ਕਰਦਾ। ਦੇਖੋ ਜੀ, ਇਹ ਜਿਹੜੀ ਸੇਵਾ ਧੁਰ ਦਰਗਾਹੋਂ ਲਿਖੀ ਹੈ, ਜੋ ਮੇਰੀ ਕਿਸਮਤ 'ਚ ਲਿਖਿਆ ਮੈਂ ਕਰ ਰਿਹਾ। ਕੋਈ ਬੰਦਾ ਜਿਹੜਾ ਪਰਮਾਤਮਾ ਦੇ ਹੁਕਮ ਤੋਂ ਬਿਨਾਂ ਨਾ ਕੋਈ ਕੰਮ ਕਰ ਸਕਦਾ ਤੇ ਨਾ ਕੋਈ ਹੁੰਦਾ ਆ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਪਰਮਾਤਮਾ ਮੈਨੂੰ ਤੰਦਰੁਸਤੀ ਬਖਸ਼ੇ, ਇੱਜ਼ਤ ਬਖਸ਼ੇ ਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਜਿਹੀ ਜਿਹੜੀ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦਾ ਰਵਾਂ ਤੇ ਉਹਨਾਂ ਦੁਖੀ ਪਰਿਵਾਰਾਂ ਦੀ ਮਦਦ ਕਰਦਾ ਰਵਾਂ ਜਿਨ੍ਹਾਂ ਨੂੰ ਮੇਰੀ ਲੋੜ ਹੈ।
ਅਸੀਂ ਵੀ ਇਹ ਪਰਮਾਤਮਾ ਇੱਦਾਂ ਹੀ ਕਰਨ ਔਰ ਜ਼ਰੂਰ ਸੰਸਾਰ ਨੂੰ ਇਹਨਾਂ ਜਿਹੀਆਂ ਸ਼ਖਸੀਅਤਾਂ ਦੀ ਜ਼ਰੂਰ ਲੋੜ ਹੈਗੀ। ਇਕਬਾਲ ਸਿੰਘ ਭੱਟੀ ਜਿਹੇ ਹੋਰ ਲੋਕ ਦੁਨੀਆ 'ਤੇ ਹੋਣ, ਵਿਦੇਸ਼ਾਂ ਦੇ ਵਿੱਚ ਹੋਣ, ਤਾਂ ਕਿ ਪੰਜਾਬ ਵਾਸੀਆਂ ਦੇ ਕੋਲ, ਭਾਰਤ ਵਾਸੀਆਂ ਦੇ ਕੋਲ ਉਹਨਾਂ ਦੇ ਰਿਸ਼ਤੇਦਾਰ ਪਹੁੰਚ ਸਕਣ, ਉਹਨਾਂ ਦੇ ਲਾਡਲੇ ਪਹੁੰਚ ਸਕਣ ਔਰ ਜੋ ਬਾਹਰ ਅਜੇ ਤੱਕ ਸੜਦੇ ਪਏ ਨੇ, ਅਜੇ ਤੱਕ ਲੱਭੇ ਨਹੀਂ ਗਏ, ਉਹਨਾਂ ਤੱਕ ਵੀ ਪਹੁੰਚ ਕੀਤੀ ਜਾ ਸਕੇ। ਇਹੀ ਉਮੀਦ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਭੱਟੀ ਸਾਹਿਬ ਨੂੰ ਹੋਰ ਕਾਮਯਾਬੀ ਮਿਲੇ ਔਰ ਉਹ ਹੋਰ ਸੇਵਾ ਕਰਦੇ ਰਹਿਣ।
Subscribe to One India channel and never miss an update.